ਬਹੁਤ ਟਾਈਮ ਦੇਖ ਲਿਆ ਇਹਨਾਂ ਨੂੰ, ਹੁਣ ਮੈਂ ਹੁਣ ਨਹੀਂ ਇਹਨਾਂ ਨੂੰ ਮੈਂ ਬਖਸ਼ਦੀ ਹੈਗੀ ਗੀ। ਜਦੋਂ ਮੇਰੇ ਕੋਲ ਆਉਣਾ ਹੀ ਨਹੀਂ, ਮੈਂ ਕਿੰਨੇ ਵਾਰੀ ਪੈਸੇ ਮੰਗਿਆ ਵੀ ਮੈਨੂੰ ਲੋੜ ਆ ਲੋੜ ਆ, ਕਦੇ ਵੀ ਨਹੀਂ ਇਹਨਾਂ ਨੇ ਮੇਰੀ ਮਦਦ ਕਰੀ। ਕਿੰਨਾ ਕੁ ਟਾਈਮ ਕਿੰਨਾ ਕੁ ਟਾਈਮ ਮੈਂ ਹੁਣ ਐ ਟਿਊਸ਼ਨ ਪੜ੍ਹਾ ਪੜ੍ਹਾ ਟਾਈਮ ਪਾਸ ਕਰੂੰਗੀ? ਹੁਣ ਤਾਂ ਮੈਨੂੰ ਆਪਦਾ ਸਕੂਲ ਖੋਲ੍ਹਣਾ ਹੀ ਪਊਗਾ, ਫੇਰ ਕਿਤੇ ਜਾ ਕੇ ਮੇਰਾ ਟਾਈਮ ਪਾਸ ਹੋਊਗਾ। ਅੱਜ ਕਰਨੀ ਪਊਗੀ ਇਹਨਾਂ ਨਾਲ ਗੱਲ ਮੈਨੂੰ। ਮਾਂ ਲੈ ਬਾਹਰ 'ਚ ਹੀ ਬੈਠੀ ਆ। ਸਤਿ ਸ਼੍ਰੀ ਅਕਾਲ ਮਾਂ।
ਸ੍ਰੀ ਅਕਾਲ ਕਿਰਨਾ, ਠੀਕ ਹੈ?
ਹਾਂ ਠੀਕ ਆ, ਵਧੀਆ।
ਅੱਛਾ, ਨਹੀਂ ਮੈਂ ਤਾਂ ਉਹੀ ਪੈ ਗਈ ਇੱਥੇ ਕਿਰਨਾ, ਠੰਡ ਜੀ ਵਾਲੀ ਹੋ ਰਹੀ ਸੀ ਅੱਜ ਵਧੀਆ।
ਇੱਥੇ ਮੰਜਾ ਡਾ ਰੱਖਿਆ ਕਣੀਆਂ ਜਿਹੀਆਂ 'ਚ। ਹਾਂ ਮੌਸਮ ਤਾਂ ਸੋਹਣਾ ਹੈ ਨਾ ਅੱਜ।
ਹਾਂ, ਕਲੀਆਂ ਕੁਲੀਆਂ ਤਾਂ ਮੈਨੂੰ ਲੱਗਦੀਆਂ ਹੀ ਨਹੀਂ ਹੈਗੀਆਂ, ਮੈਂ ਤਾਂ ਠੰਡੀਆਂ ਠੰਡੀਆਂ ਜਾਂ ਆਰਾਮਦਾਰੀ ਜੀ ਆਉਂਦੀ ਹੈ, ਗਰਮੈਸ਼ ਹੀ ਵਾਲੀ ਹੋਈ ਪਈ ਸੀ, ਜਾਨ ਨਿਕਲਣ ਵਾਲੀ ਹੋਈ ਪਈ ਸੀ।
ਹੂੰ ਹੋਰ ਬਾਹਲੀ ਗਰਮੀ ਹੋਈ ਪਈ ਹੈਗੀ।
ਹੁਣ ਤਾਂ ਠੰਡ ਹੋ ਗਈ। ਤੇ ਤੂੰ ਕਿਵੇਂ ਆ ਗਈ, ਨਾ ਫੋਨ ਫਾਨ ਕਰਿਆ?
ਫੋਨ ਤਾਂ ਮੈਂ ਕੀ ਕਰਨਾ ਸੀ, ਆਪਾਂ ਤਾਂ ਕੰਮ ਹੀ ਆਉਣਾ ਨੇ ਜਦੋਂ ਆਉਣਾ, ਤੈਨੂੰ ਪਤਾ ਹੀ ਆ।
ਹਾਂ, ਕੀ ਕੰਮ ਆਈ ਆ?
ਹਾਂ ਮਾਂ, ਮੈਂ ਤਾਂ ਐਂ ਕਹਿੰਦੀ ਸੀਗੀ, ਮੈਨੂੰ ਤਾਂ ਕਿੱਲਾ ਜ਼ਮੀਨ ਵੇਚ ਕੇ ਨਾ ਮੈਨੂੰ ਪੰਜਾਹ ਲੱਖ ਰੁਪਈਆ ਦੇ।
ਕਿਰਨਾ, ਸਾਡਾ ਤਾਂ ਹੱਥ ਹੀ ਬਾਹਰ ਟੈਟ ਹੈਗਾ।
ਮੈਂ ਐਂ ਕਹਿਣੀ ਆ, ਫਿਰ ਜ਼ਮੀਨ ਵੇਚ ਦੇ ਮੇਰੇ ਹਿੱਸੇ ਦੀ, ਮੈਨੂੰ ਪੰਜਾਹ ਲੱਖ ਰੁਪਈਆ ਚਾਹੀਦਾ, ਮੈਂ ਆਪਦਾ ਸਕੂਲ ਖੜਾ ਕਰਨਾ। ਕਿੰਨਾ ਕੁ ਚਿਰ ਮੈਂ ਐਂ ਟਿਊਸ਼ਨਾਂ ਪੜ੍ਹਾ ਪੜ੍ਹਾ ਕੇ ਟਾਈਮ ਪਾਸ ਕਰੂੰਗੀ?
ਕੁੜੇ ਐ ਹਰਪ੍ਰੀਤ ਦੇ ਤਾਂ ਤੈਨੂੰ ਦੇਣਾ ਹੀ ਨਹੀਂ ਕੁਛ, ਇੰਨੇ ਪੈਸੇ ਕਿਵੇਂ ਦੇਵਾਂਗੇ ਤੈਨੂੰ ਕਿਰਨਾ?
ਮੈਂ ਹਰਪ੍ਰੀਤ ਦੇ ਹਿੱਸੇ ਦਾ ਨਹੀਂ ਮੰਗਦੀ, ਮੈਂ ਆਪਦੇ ਹਿੱਸੇ ਦੀ ਜ਼ਮੀਨ ਮੰਗਦੀ ਆ। ਜਾਂ ਮੇਰੇ ਜਿਹੜੇ ਦੋ ਢਾਈ ਕਿੱਲੇ ਜਿੰਨੇ ਵੀ ਆਉਂਦੇ ਆ ਮੇਰੇ ਤੇ ਜਾਂ ਮੈਨੂੰ ਜਿਹੜਾ ਪੰਜਾਹ ਲੱਖ ਰੁਪਈਆ ਮੈਨੂੰ ਦੇ ਦਿਓ, ਕੋਈ ਨਾ, ਤੇ ਮੈਂ ਆਪਦਾ ਸਕੂਲ ਖੜਾ ਕਰਨਾ।
ਜਾਂ ਤਾਂ ਫਿਰ ਤੂੰ ਉਧਾਰੇ ਕਰ ਲੈ ਵੀ ਮੈਂ ਤੁਹਾਨੂੰ ਮੋੜ ਦੂੰਗੀ।
ਧਾਰੇ ਕਰਨ ਨੂੰ ਲੈ, ਧਾਰੇ ਲੈਣੇ ਹੋਣ ਤਾਂ ਮੈਂ ਕਿਸੇ ਤੋਂ ਵੀ ਲੈ ਲਾਂ, ਮੈਂ ਆਪਦੇ ਹਿੱਸੇ ਦੇ ਮੰਗਦੀ ਹੈਗੀ। ਜਿਹੜਾ ਢਾਈ ਤਿੰਨ ਕਿੱਲੇ ਮੈਨੂੰ ਵਾਹਣ ਦੇ ਆਉਂਦੇ ਆ, ਉਹਦੇ ਚੋਂ ਪੰਜਾਹ ਲੱਖ ਰੁਪਈਆ ਦਾ ਕੱਟ ਲਿਓ, ਬਾਕੀ ਮੈਨੂੰ ਵਾਹਣ ਦੇ ਦਿਓ ਫਿਰ, ਜੇ ਨਹੀਂ ਹਾਂ ਜੇ ਪੈਸੇ ਦੇਣੇ ਮੈਨੂੰ।
ਹੁਣ ਤੂੰ ਹਾਂ, ਫਿਰ ਤੇਰੇ ਨਾਲ ਵਰਤਣਾ ਨੀ ਇਹਨਾਂ ਨੇ ਪੁੱਤ ਧੀਏ।
ਓ ਯਾਰ ਮੇਰੇ ਕੋਲ ਆਉਣਾ ਹੀ ਨਹੀਂ ਜਦੋਂ, ਫਿਰ ਮੈਂ ਵਰਤ ਕੇ ਇਹਨਾਂ ਨਾਲ ਕਰਨਾ ਕੀ ਆ?
ਬਸ ਫਿਰ ਤੂੰ ਆਰੇ ਸਗਨ ਜਾਂਦੇ ਨਹੀਂ ਜਾਂਦੇ ਨੀ, ਮੈਂ ਬਥੇਰਾ ਕਹਿੰਦੀ ਆ ਵੀ ਭਾਈ ਕੁੜੀ ਕੋਲੇ ਮਿਲ ਆਓ, ਕੋਈ ਲੋਹੜੀ ਦੀਵਾਲੀ ਦੇ ਆਓ, ਕਦੇ ਨਾ ਲੋਹੜੀ ਨਾ ਦੀਵਾਲੀ, ਹਰਪ੍ਰੀਤ ਤਾਂ ਕਹਿੰਦੀ ਨੀ ਵੀ ਲੈ ਜਾ।
ਕਦੇ ਖੜਾ ਬਾਈ ਮੇਰੇ ਕੋਲੇ? ਐ ਦੱਸ, ਕਦੇ ਖੜਾ ਮੇਰੇ ਕੋਲੇ? ਉਹ ਪਿੰਡ 'ਚ ਤਾਂ ਮੇਰੀ ਥੂ ਥੂ ਕਰਾ ਰੱਖੀ ਆ। ਮੈਨੂੰ ਸ਼ਰਮ ਆਉਂਦੀ ਆ ਵੀ ਮੇਰੇ Peke ਨਹੀਂ ਆਉਂਦੇ ਹੈਗੇਗੇ।
ਹਾਂ,
ਇੰਨੇ ਜਵਾਕ ਮੇਰੇ ਘਰੇ ਟਿਊਸ਼ਨ ਪੜ੍ਹਨ ਆਉਂਦੇ ਹੈਗੇ, ਇੰਨੇ ਜਵਾਕ ਸਾਰੇ ਕੁਛ ਨਾ ਕੁਛ ਲੈ ਕੇ ਆਉਂਦੇ ਆ ਖਾਣ ਨੂੰ, ਤਾਂ ਮੈਨੂੰ ਸ਼ਰਮ ਆਉਂਦੀ ਆ ਜਦੋਂ ਮੇਰੇ ਘਰੇ ਕੁਛ ਨਹੀਂ ਜਾਂਦਾ ਹੈਗਾ ਪੇਕਿਆਂ ਦਾ।
ਮੈਨੂੰ ਆਖੂਗਾ ਜੀ ਪਿਲਸਣ ਵਾਲੇ ਦੇ ਆ, ਪਿਲਸਣ ਵਾਲਿਆਂ ਚੋਂ ਦੇ ਆ, ਪਿਲਸਣ ਦਾ ਕੀ ਆਉਂਦਾ ਗਾ, ਕੀ ਆਉਂਦਾ ਹੈ?
ਪੈਨਸ਼ਨ ਵਾਲੇ ਚੋਂ ਕੀ ਬਣਦਾ, ਕੀ ਬਣਦਾ? ਹਜ਼ਾਰ ਰੁਪਏ ਨਾਲ ਕੁਛ ਨਹੀਂ ਬਣਦਾ।
ਕੀ ਬਣਨਾ ਸੀ, ਕੁਛ ਨਹੀਂ ਬਣਨਾ।
ਹੂੰ ਹਜ਼ਾਰ ਰੁਪਏ ਦੇ ਬਿਸਕੁਟ ਵੀ ਨਹੀਂ ਨਿਕਲਦੇਗੇ ਪੂਰੇ।
ਮਹਿੰਗਾਈ ਇੰਨੀ ਹੋ ਰਹੀ ਅਗਰੀ ਦੀ, ਨਾ ਤੇਰੇ ਛੂਟ ਹੀ ਨਹੀਂ ਆਉਂਦਾ।
ਉਹੀ ਤਾਂ ਗੱਲ ਆ, ਮੈਂ ਤਾਂ ਤੈਨੂੰ ਐਂ ਕਹਿਣੀ ਹੈਗੀ, ਬਾਈ ਨਾ ਕਰਨ ਗੱਲ, ਨਾਲੇ ਭਰਜਾਈ ਨਾ ਕਰ ਗੱਲ, ਤੇ ਮੈਨੂੰ ਪੰਜਾਹ ਲੱਖ ਦਾ ਹੱਲ ਕਰਕੇ ਦੇ, ਮੈਂ ਆਪਦਾ ਸਕੂਲ ਖੜਾ ਕਰਨਾਗਾ। ਪੰਜਾਹ ਲੱਖ ਤਾਂ ਹਜੇ ਸ਼ੁਰੂ ਹੋਈ ਆ, ਜੇ ਮੈਨੂੰ ਲੋੜ ਪੈ ਗਈ ਤਾਂ ਮੈਂ ਹੋਰ ਵੀ ਲੈ ਸਕਦੀ ਆ।
ਚੱਲ ਚੰਗਾ, ਚੱਲ ਕਰ ਲੈ ਗੱਲ ਭਾਈ, ਫਿਰ ਜੇ ਤੇਰੇ ਨਾਲ ਜ਼ਮੀਨ ਐ ਏਕੜ ਜ਼ਮੀਨ ਲੈ ਜਾਈ ਆਪਦੀ, ਫਿਰ ਨਾ ਵਰਤਣਗੇ, ਫਿਰ ਹੋਰ ਕੀ ਆ।
ਜਦੋਂ ਵਰਤਣੇ ਨਹੀਂ ਹੁਣ ਤੱਕ ਕਿਹੜਾ ਉਹੀ ਮੇਰੇ ਰੋਜ਼ ਸੰਧਾਰਾ ਲੈ ਕੇ ਜਾਂਦੇ ਆ, ਕਰ ਗੱਲ ਆ ਕੇ ਬਾਈ ਨਾਲ।
ਚੱਲ ਚੱਲ, ਕਿਹੜਾ ਇਹਨਾਂ ਨੇ ਸੰਧਾਰਾ ਦੇਣਾ ਤੈਨੂੰ, ਉਹ ਤਾਂ ਊਂ ਵੀ ਨਹੀਂ ਦਿੰਦੇ।
ਚੱਲ।
ਜੇ Hissa ਲੈ ਜਾਏਂਗੀ ਵਧੀਆ ਰਹੇਂਗੀ ਆਪਦਾ।
ਸ਼ਰਮ ਆਉਂਦੀ ਆ ਮੈਨੂੰ ਸ਼ਰਮ, ਜਦੋਂ ਮੇਰੇ ਕੋਲ ਪੈਰ ਨਹੀਂ ਪਾਉਂਦਾ ਜਾ ਕੇ।
ਮੇਰਾ ਵੀ ਬਥੇਰਾ ਢਿੱਡ ਮੱਚਦਾ ਹੈਗਾ ਜਦੋਂ ਤੇਰੇ ਕੋਲ ਜਾਂਦੇ ਨਹੀਂ ਕੁਛ ਲੈ ਕੇ। ਹੈਂ, ਚੁੱਪ ਕਰਕੇ ਬਹਿ ਜਾਣੀ ਆ।
ਹੂੰ
ਲੋਕਾਂ ਦੀਆਂ ਕੁੜੀਆਂ ਨੂੰ ਇੰਨਾ ਇੰਨਾ ਲੋਕਾਂ ਦੇ ਭਰਾ ਤੇ ਭਰਜਾਈ ਸਮਾਨ ਦੇ ਕੇ ਆਉਂਦੇ ਆ, ਇਹ ਕਦੇ ਨਹੀਂ ਗਏ ਮਾਂ ਦੇ ਪੁੱਤ।
ਉਹੀ ਤਾਂ ਗੱਲ ਹੈਗੀ। ਚੱਲ ਕੋਈ ਨਾ, ਅੱਜ ਫਿਰ ਹਿਸਾਬ ਚ ਕਰ ਲੈਣੀ ਇਹਨਾਂ ਨੂੰ ਮੈਂ।
ਹਾਂ, ਆਹੋ, ਅੱਜ ਪਤਾ ਲੱਗੂ ਨਾ ਫਿਰ, Hissa ਮੰਗ ਲਿਆ।
ਆਹ ਸੁੱਕੀ ਸਾਰ ਚ ਤਾਂ ਕਦੇ ਆਈ ਨਹੀਂ ਮਿਲਣ, ਇਹ ਅੱਜ ਕਿਵੇਂ ਆਈ ਬੈਠੀ ਏ? ਮੈਂ ਮਾੜਾ ਜਿਹਾ ਬਾਹਰ ਨੂੰ ਵਗ ਗਈ, ਮਾਵਾਂ ਦੀਆਂ ਮਿੰਟ ਚ ਹੀ ਬੈਠੀਆਂ ਕੱਟੀਆਂ ਹੋਈਆਂ, ਉਹ ਵੀ ਮੀਂਹ ਪੈਂਦੇ ਚ ਹੀ ਆਖੜੀ। ਚਲ ਮੈਂ ਜਾ ਕੇ ਕਰਦੀ ਆ ਪਤਾ ਵੀ ਅੱਗੇ ਤਾਂ ਤੂੰ ਕਹਿੰਦਾ ਨਹੀਂ ਮੇਰੇ ਤਾਂ ਲੋਟ ਹੀ ਨਹੀਂ ਆਉਂਦਾ, ਘਰੀ ਨਹੀਂ ਸਰਦਾ। ਮੂੰਹ ਮੋਟਾ ਰੱਖਦੀ ਸੀ, ਨਾਲੇ ਆਉਂਦੀਆਂ ਨੇ ਮੂੰਹ ਮੋਟੇ ਕਰਦੀਆਂ ਗੀਆਂ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਠਾਕ ਵਧੀਆ, ਤੂੰ ਸੁਣਾ?
ਬਸ ਵਧੀਆ।
ਅੱਜ ਕਿਵੇਂ ਮਾਰਿਆ ਗੇੜਾ? ਤੂੰ ਤਾਂ ਕਦੇ ਆਈ ਨਹੀਂ ਸੀ।
ਗੇੜਾ ਮਾਰ ਲਿਆ ਬਸ, ਗੇੜਾ ਜੀ ਕੀਤਾ ਮਾਰ ਲਿਆ।
ਅੱਛਾ।
ਹੂੰ ਕਈ ਵਾਰ ਕੋਈ ਕੰਮ ਮਤਲਬ ਵੀ ਹੁੰਦਾਗਾ, ਗੇੜਾ ਮਾਰਨਾ ਚਾਹੀਦਾ।
ਨਹੀਂ
ਪਿੰਡ ਪੁੰਡ ਤਾਂ ਗੇੜਾ ਮਾ
ਤੇ ਘਰ ਦੀ ਕੁੜੀ ਆ, ਜੇ ਗੇੜਾ ਮਾਰ ਲੈ ਕੇ ਲੋੜ ਆ ਗਈ।
ਪਿੰਡ ਤਾਂ ਗੇੜਾ ਮਾਰਦੇ ਰਹਿਣਾ ਚਾਹੀਦਾ, ਨਹੀਂ ਤਾਂ Peke ਭੁੱਲ ਜਾਂਦੇ ਵੀ ਕੁੜੀਆਂ ਵੀ ਹੈ ਹੀ ਹੈਗੀਆਂ।
ਹਾਂ ਹਾਂ,
ਤੇ ਕਿੰਨੇ ਵਾਰੀ ਕਿਹਾ ਸੀ ਬੇਬੇ ਨੂੰ ਵੀ ਬੇਬੇ ਕਹਿ ਦੇ ਕਿਰਨਾਂ ਨੂੰ, ਸਾਰਿਆਂ ਦੀਆਂ ਕੁੜੀਆਂ ਆ ਮੁੜ ਜਾਂਦੀਆਂ, ਹਰੇਕ ਕੋਈ ਦਸ ਦਿਨ ਲਾ ਜਾਂਦੀ, ਕੋਈ ਪੰਜ ਦਿਨ ਲਾ ਜਾਂਦੀ ਹੈ, ਤੂੰ ਕਦੇ ਦੋ ਦਿਨ ਵੀ ਨਹੀਂ ਲਾਉਣ ਆਈ।
ਦੋ ਦਿਨ ਆਵਾਂ ਕਿ ਭਾਈ ਮਾਂ ਕਹਦੇ ਕਹਦੇ, ਤੁਸੀਂ ਤਾਂ ਕਦੇ ਸੁੱਖ ਨਾਲ ਵੀ ਨਹੀਂ, ਭੁੱਲ ਕੇ ਵੀ ਨਹੀਂ ਫੋਨ ਲਾਇਆ ਵੀ ਭੈਣੇ ਆ ਜਾ ਤੂੰ ਦੋ ਦਿਨ ਲਾਈ ਜਾ ਸਾਡੇ ਕੋਲੇ। ਮਾਂ ਕਹਿੰਦੀ ਆ ਵੱਧ ਕਹਦੇ ਘੱਟ ਕਹਦੇ।
ਦੇਖ ਭਾਈ, ਮੇਰੇ ਕੋਲ ਤਾਂ ਫੋਨ ਹੈ ਨਹੀਂ, ਮੈਨੂੰ ਤਾਂ ਬੇਬੇ ਨੇ ਫੋਨ ਨਹੀਂ ਲੈ ਕੇ ਦਿੱਤਾ। ਜਾਂ ਤਾਂ ਬੇਬੇ ਕੋਲੇ ਫੋਨ ਹੈ ਜਾਂ ਤੇਰੇ ਭਰਾ ਕੋਲੇ ਹੈ। ਇਹਨਾਂ ਨੂੰ ਦੇ ਲਾਂਬੇ, ਮੈਨੂੰ ਤਾਂ ਵਾਧੂ ਦੇ ਦਿੰਨੀ ਹੈ।
ਫੋਨ ਲਾਉਣਾ ਹੋਵੇ Peke ਕਿਵੇਂ ਲਾ ਲੈਣ ਗੁੰਗ ਭਰਾ ਦੇ ਫੋਨ ਤੋਂ? ਮੈਨੂੰ ਵੀ ਤਾਂ ਲਾ ਹੀ ਸਕਦੀ ਆ ਭਾਈ।
ਭਾਈ ਪੇਕਿਆਂ ਵਾਸਤੇ ਤਾਂ ਉਹੀ ਗੱਲ, ਕੇਰਾਂ ਫੜਨਾ ਪੈਂਦਾ, ਮਸਾਂ ਫੜਾ ਕੇ ਜਾਂਦਾ ਉਹ ਵੀ। ਜਦੋਂ ਤੇਰੀ ਮਾਂ ਲਾ ਲਾਂਦੀ ਹੈ, ਤੇਰੀ ਮਾਂ ਦਾ ਵੀ ਹੱਕ ਬਣਦਾ ਮੇਰੇ ਨਾਲ ਗੱਲ ਕਰਵਾਉਣ ਦਾ, ਇਹ ਵੀ ਕਰਵਾ ਸਕਦੀ ਹੈ।
ਜੇ ਤੂੰ ਕਹਿ ਦੇ ਨਾ ਵੀ ਭਾਈ ਮੇਰੀ ਗੱਲ ਕਰਾ ਕਿਰਨਾਂ ਨਾਲ, ਇਹਦੀ ਕੀ ਮਜਾਲ ਇਹ ਗੱਲ ਨਾ ਕਰਾਵੇ।
ਨਾ ਆਖ ਜੇ ਮੈਂ ਕਹਿ ਦੇਣੀ ਵੀ ਕਿੰਨਾ ਨਾਲ ਗੱਲ ਕਰ, ਮੈਂ ਤਾਂ ਰੋਟੀ ਪਕਾਈ ਜਾਂਦੀ ਆ ਹਜੇ। ਅੱਛਾ,
ਆਹ ਫਿਰ ਹੁਣ ਜਦੋਂ ਕੰਮ ਕਰਦੇ ਤੇ ਕੰਨ ਨਾ ਲਾਊ ਜਾ ਕੇ, ਉਦੋਂ ਤਾਂ ਬੰਦਾ ਕੰਮ ਹੀ ਕਰੂ।
ਪੇਕਾ ਨਾਲ ਰੋਟੀਆਂ ਪਕਾਉਂਦੀ ਸੀ।
ਕੋਈ ਨਹੀਂ, ਤੁਸੀਂ ਤਾਂ ਦੋਨੇ ਮਾਵਾਂ ਧੀਆਂ ਨੇ ਨਾ ਮੇਰੇ ਨਾਲ ਕਦੋਂ ਮਰਜ਼ੀ ਆ ਜੇ, ਲੜਾਈ ਕਰਨੀ ਹੁੰਦੀ ਹੈ। ਕੋਈ ਨਹੀਂ, ਚਾਹ ਪਾਣੀ ਕਰਦੀ ਆ ਮੈਂ ਤੇਰੇ ਵਾਸਤੇ ਲਿਆਉਣੀ ਆ ਕਰਕੇ।
ਕਰ ਲੈ ਕਰ ਲੈ, ਜਾ ਕਰ ਦੇ ਘੁੱਟਾ।
ਦੇਖ ਲਾ ਹਜੇ ਬਣਾਸ ਮਾਰ ਕੇ ਮੈਨੂੰ ਕਹਿੰਦੀ ਹੈਗੀ ਅੱਗੇ ਤੂੰ ਪਿੰਡ ਗੇੜਾ ਨਹੀਂ ਮਾਰਦੀ। ਜੇ ਭਾਈ ਮੈਨੂੰ ਫੋਨ ਕਰਨਗੇ ਤੇ ਬਗਾਨਾ ਪੁੱਤ ਵੀ ਮੈਨੂੰ ਭੇਜੂਗਾ, ਬਿਨਾਂ ਫੋਨ ਕਰੇ ਤਾਂ ਮੈਨੂੰ ਅਗਲਾ ਉਹ ਵੀ ਨਹੀਂ ਭੇਜਦਾ ਹੈਗਾਗਾ।
ਹੁਣ ਚੜੂ ਮੂਡ ਜਦੋਂ ਪੰਜਾਹ ਲੱਖ ਮੰਗਿਆ।
ਹਾਂ ਉਹੀ ਤਾਂ ਗੱਲ ਆ ਗਈ। ਕੋਈ ਨਹੀਂ, ਤਾਈਓ ਤਾਂ ਕਰਨਾ ਹੀ ਹੈ ਹਿਸਾਬ ਜੇ ਇਹਨਾਂ ਨੂੰ ਮੈਂ।
ਹਾਂ,
ਤੇ ਬਾਈ ਕਿੱਥੇ ਗਿਆ, ਕਦੋਂ ਕਹੂਗਾ?
ਆ ਜਾਊਗਾ ਤੇ ਖੇਤ ਕੂਤ ਗਿਆ ਗੇੜਾ ਮਾਰਨ।
ਗੱਲ ਤਾਂ ਉਸੇ ਨਾਲ ਹੀ ਕਰਨੀ ਹੈਗੀ।
ਇਹ ਤਾਂ ਵਧੀਆ ਮੀਂਹ ਪੈ ਗਿਆ, ਲੈ ਸ਼ੁਕਰ ਹੈ ਰੱਬ ਦਾ। ਅੱਜ ਤਾਂ ਭਾਗਾਂ ਵਾਲਾ ਦਿਨ ਹੀ ਚੜਿਆ ਤੀ, ਭੈਣ ਵੀ ਆਈ ਬੈਠੀ ਹੈ। ਹੈਂ ਆ ਤਾਂ ਲੈ ਬਾਲਾ ਵਧੀਆ ਹੋਇਆ ਭਈ, ਜਦੋਂ ਮੀਂਹ ਪਿਆ ਤੀ ਫਿਰ ਭੈਣ ਨੇ ਵੀ ਆਉਣੀ ਤੀ। ਚੰਗੇ ਦਿਨ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ ਇਹ।
ਹੂੰ ਚ ਬਹੁਤ ਚੰਗੇ ਦਿਨ ਦੀਆਂ ਨਿਸ਼ਾਨੀਆਂ, ਹੁਣ ਪਤਾ ਲੱਗੂਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ ਠੀਕ ਹੈ ਪਰਿਵਾਰ ਆਪਣਾ ਸਾਰਾ?
ਹਾਂ ਪਰਿਵਾਰ ਠੀਕ ਆ ਬਾਈ, ਵਧੀਆ। ਤੁਸੀਂ ਦੱਸੋ ਕਿਵੇਂ ਹੋ?
ਭੈਣੇ ਲੈ ਅੱਜ ਤਾਂ ਬਾਲਾ ਵਧੀਆ ਦਿਨ ਚੜਿਆ ਤੀ। ਹੈ ਤੂੰ ਆ ਗਈ ਨੇ ਠੰਡ ਤੀ ਨੇ ਦੇਖ ਲੈ।
ਹਾਂ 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 ਤੇ ਬਾਣ ਬੂਣ ਜਾਂ ਕਿਵੇਂ ਆ, ਝੋਨਾ ਝਾਨਾ?
ਭੈਣੇ ਹੁਣ ਤਾਂ ਜਦੋਂ ਤੂੰ ਆ ਗਈ, ਉੱਤੋਂ ਮੀਂਹ ਪੈ ਗਿਆ, ਸਾਰਾ ਕੁਝ ਠੀਕ ਹੀ ਹੈ ਬਸ।
ਹਾਂ ਠੀਕ ਤਾਂ ਵਧੀਆ, ਹੁਣ ਤਾਂ ਕਰਦੀ ਆਂਗੀ ਮੈਂ ਹਿਸਾਬ ਚ ਅਜੇ ਤਾਂ।
ਹਾਂ, ਆਪਣੇ ਕਿਵੇਂ ਸੀ ਭੈਣੇ?
ਆਪਣੇ ਤਾਂ ਬਹੁਤ ਵਧੀਆ ਬਈ ਝੋਨਾ ਦਾ। ਹੂੰ ਹਾਂ, ਮਾੜਾ ਮੋਟਾ ਹੀ ਸੀ, ਇੰਨਾ ਮੀਂਹ ਨਹੀਂ ਸੀਗਾ ਆਪਣੇ ਤਾਂ।
ਆਪਣੇ ਮੀਂਹ ਸੀਗਾ ਮਾੜਾ ਮੋਟਾ? ਉਹ ਇਹ ਤਾਂ ਸਾਡੇ ਪਿੰਡੀ ਪੈਂਦਾ, ਇੱਥੇ ਹੀ ਪੈਂਦਾ ਭੈਣੇ, ਹੋਰ ਕਾਹਨੂੰ ਕਿਤੇ ਪੈਂਦਾ ਵੀ।
ਮੈਂ ਆ ਗਈ ਨਾ ਤਾਂ ਕਰਕੇ ਮੀਂਹ ਪੈ ਗਿਆ, ਨਹੀਂ ਕਿੱਥੇ ਪੈਂਦਾ ਸੀਗਾ।
ਹਾਂ ਭੈਣੇ, ਤੇਰਾ ਤਾਂ ਭਾਗ ਹੀ ਵਾਲਾ ਵੱਡਾ ਹੈ, ਤੇਰਾ ਮੱਥਾ ਵਾਲਾ ਵੱਡਾ ਹੈ।
ਬਾਹਲੇ ਬਾਗ ਚੰਗੇ ਆ ਮੇਰੇ ਤਾਂ। ਹਾਂ, ਬਾਹਲੇ ਬਾਗ ਚੰਗੇ ਆ ਮੇਰੇ ਤਾਂ।
ਮੈਂ ਤਾਂ ਪਹਿਲਾਂ ਹੀ ਕਹਿਣਾ ਹੁੰਦਾ ਤੇਰੇ ਮਨ 'ਚ, ਮੈਂ ਕਿਹਾ ਅੱਜ ਤਾਂ ਬਾਲੀ ਵਧੀਆ ਹੋਇਆ।
ਹੂੰ
ਭੈਣੇ ਤੂੰ ਐਂ ਦੱਸ, ਆਚਨ ਚੇਤੀ ਕਿਵੇਂ ਗੇੜਾ ਮਾਰਿਆ ਤੀ?
ਹੂੰ
ਕੋਈ ਕੰਮ ਤੀ ਕਿ ਮਿਲਣੀ ਆਈ ਤੀ?
ਨਾ ਕੰਮ ਸੀ, ਮਿਲਣ ਕਿੱਥੋਂ ਆਈ ਹੈਗੀ? ਜੇ ਤੁਸੀਂ ਨੀ ਮੇਰੇ ਕੋਲੇ ਆਉਂਦੇਗੇ ਮਿਲਣਾ, ਆਏ ਹੋ ਕਦੇ ਮਿਲਣ ਮੇਰੇ ਕੋਲੇ?
ਭੈਣੇ ਸਾਨੂੰ ਕੰਮ ਦਿਖ ਲੈ ਇੰਨੇ ਨੇ, ਕਿੱਥੇ ਸਾਡੇ ਕੋਲੇ ਫੁਰਸਤ ਹੈ ਕਿਤੇ ਜਾਣ ਦੀ, ਅਸੀਂ ਕਿਤੇ ਨਹੀਂ ਜਾਂਦੇ।
ਅਸੀਂ ਤਾਂ ਬਈ ਵਿਹਲੇ ਆ, ਮੰਗ ਕੇ ਰੋਟੀ ਖਾ ਲੈਂਦੇ ਆਗੇ, ਆਪਦੇ ਆਪ ਸਿੱਟ ਜਾਂਦਾ ਕੋਈ ਨਾ ਕੋਈ।
ਨਾ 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 ਭੈਣੇ, ਤੂੰ ਤਾਂ ਐਵੇਂ ਕਰੀ ਜਾਂਦਾ, ਤੁਹਾਡੇ ਤਾਂ ਸੁੱਖ ਨਾਲ ਇੰਨੇ ਘਰੇ ਕੰਮ ਨੇ, ਤੁਸੀਂ ਵਿਹਲੇ ਕਿੱਥੇ ਹੋ?
ਹੂੰ
ਜੇ ਤੁਸੀਂ ਵਿਹਲੇ ਸਾਰੀ ਦੁਨੀਆ ਵਿਹਲੀ ਹੈ ਫਿਰ ਤਾਂ।
ਤਾਈਓ ਕਹਿਣੀ ਹੈਗੀ ਫਿਰ ਮੈਂ, ਤਾਂ ਹੀ ਕਹਿਣੀ ਹੈਗੀ ਮੈਂ ਤਾਂ ਵਿਹਲੀ ਆ, ਤਾਈਓ ਆ ਗਈ ਮਿਲਣ।
ਭੈਣੇ ਤੂੰ ਐਂ ਕਰ, ਬਾਹਲੇ ਐਵੇਂ ਮੇਣੇ ਜੇ ਨਾ ਮਾਰੀ ਆ, ਜੇ ਕੋਈ ਮਾੜਾ ਮੋਟਾ ਤੂੰ ਕੰਮ ਆਈ ਆ ਤਾਂ ਕੰਮ ਦੱਸ।
ਹੂੰ ਕੰਮ ਤਾਂ ਬਸ ਪੰਜਾਹ ਕੁ ਲੱਖ ਰੁਪਏ ਲੈਣ ਆਈ ਆ ਮੈਂ ਤਾਂ।
ਕੀ ਕੀ ਕਹਿੰਦੀ ਭੈਣੇ, ਦੁਬਾਰੇ ਦੱਸੀ?
ਪੰਜਾਹ ਕੁ ਲੱਖ ਰੁਪਏ ਲੈਣ ਆਈ ਆ।
ਪੰਜਾਹ ਹਜ਼ਾਰ,
ਲੱਖ।
ਪੰਜਾਹ ਲੱਖ?
ਹਾਂ।
ਭੈਣੇ ਕਮਲੀਆਂ ਗੱਲਾਂ ਕਰੀ ਜਾਂਦੀ ਐ ਤੂੰ। ਉਹ ਮੈਂ ਤਾਂ ਏਡਾ ਹੋ ਗਿਆ, ਮੈਂ ਤਾਂ ਕਦੇ ਪੰਜਾਹ ਲੱਖ ਰੁਪਇਆ ਦੇਖਿਆ ਵੀ ਨਹੀਂ ਹੈਗਾ ਭੈਣੇ।
ਕਾਨੂੰਨ ਨਹੀਂ ਦੇਖਿਆ ਤੁਸੀਂ ਪੰਜਾਹ ਲੱਖ ਰੁਪਇਆ ਨਾ, ਐਨੇ ਬਾਣ ਆ ਜਿਹੜੇ, ਐਨੀ ਜ਼ਮੀਨ ਆ, ਤੇ ਉਹ ਕ- ਕੌਣ ਵਾਹੁੰਦਾ ਗਾ?
ਉਹ ਭੈਣੇ ਭੈਣੇ ਇਹ ਤਾਂ ਆੜਤੀ ਵਿੱਚ ਹੀ ਕੱਟ ਵੱਟ ਕਰ ਲੈਂਦਾ ਹੈ।
ਅੱਛਾ, ਜਦੋਂ ਕਿਸੇ ਨੂੰ ਦੇਣਾ ਲੈਣਾ ਹੁੰਦਾ ਉਦੋਂ ਆੜਤੀ ਇਹੋ ਕਰ ਲੈਂਦੇ ਹੈਗੇ, ਕੱਟ ਵੱਢ ਕਰ ਲੈਂਦੇ ਹੈਗੇ।
ਹਰਪ੍ਰੀਤ, ਆ ਭੈਣ ਕੀ ਕਹੀ ਜਾਂਦੀ ਹੈ, ਤੈਨੂੰ ਦੱਸਿਆ ਤੀ?
ਹੁਣ ਮੈਨੂੰ ਕੀ ਪਤਾ, ਤੇਰੀ ਭੈਣ ਹੈ, ਤੇਰੇ ਕੋਲੇ ਗੱਲਾਂ ਕਰਦੀ ਹੈ, ਮੇਰੇ ਕੋਲੇ ਤਾਂ ਕੋਈ ਗੱਲ ਹੀ ਨਹੀਂ ਕੀਤੀ ਨੇ। ਕਿਹੜੇ ਪੰਜਾਹ ਲੱਖ ਦੀ ਗੱਲ ਕਰਦੀ ਐ?
ਪੰਜਾਹ ਲੱਖ ਤੋਂ
ਕਾਹਦੇ ਵਾਸਤੇ ਚਾਹੀਦਾ ਨੇ ਪੰਜਾਹ ਲੱਖ ਤੈਨੂੰ?
ਭਾਈ ਮੈਂ ਹੁਣ ਮੈਨੂੰ ਐ ਦੱਸੋ, ਮੈਂ ਕਿੰਨਾ ਕੁ ਟਾਈਮ- ਚਿਰ ਟਾਈਮ ਪਾਸ ਕਰੂੰਗੀ ਟਿਊਸ਼ਨਾਂ ਲਾ ਲਾ ਕੇ ਲੋਕਾਂ ਦੀਆਂ?
ਭੈਣੇ
ਮੈਂ ਤਾਂ ਆਪਦਾ ਸਕੂਲ ਖੜਾ ਕਰਨਾ
ਭੈਣੇ ਮੀਂਹ ਆ ਗਿਆ, ਤੂੰ ਪਹਿਲਾਂ ਆਪਾਂ ਅੰਦਰ ਕੁਰਸੀਆਂ ਕਰ ਲਈਏ, ਫੇਰ ਗੱਲ ਕਰਦੇ ਆ।
ਅੰਦਰ ਹੋ ਜਾ, ਕੋਈ ਨਹੀਂ, ਲੈ ਬਹਿ ਜਾ ਇੱਥੇ।
ਅੰਦਰ ਹੋ ਜਾ
ਹੁਣ ਦੱਸ ਕੀ ਗੱਲ ਹੈ, ਕਿਹੜੇ ਪੰਜਾਹ ਲੱਖ ਦੀ ਗੱਲ ਕਰਦੀ ਐ? ਕਾਹਦੇ ਵਾਸਤੇ ਚਾਹੀਦਾ ਤੈਨੂੰ? ਕਿਹਨੇ ਤੇਰੇ ਬੱਤੀ ਲਾਤੀ ਵੀ ਪੰਜਾਹ ਲੱਖ ਰੁਪਏ ਤੇਰੇ ਭਰਾ ਕੋਲੇ ਹੈਗਾ, ਜਾ ਕੇ ਫੜ ਲਿਆ? ਕੀ ਹੈ ਇਹਦੇ ਕੋਲੇ?
ਹੈ ਕਿਉਂ ਨਹੀਂ? ਤੇ ਆ ਜਿਹੜੇ ਇੰਨੇ ਵੀਹ ਕਿੱਲੇ ਵਾਹੁੰਦੇ ਆ, ਉਹ ਉਹ ਕਿੱਥੇ ਲੈ ਕੇ ਜਾਣੇ ਤੁਸੀਂ?
ਭੈਣੇ। ਫਸਲ ਦੇ ਮੇਰੀ ਤੈਨੂੰ ਕੀ ਦੱਸਾਂ, ਖੂਹ ਦੀ ਮਿੱਟੀ ਖੂਹ 'ਚ ਹੀ ਵਗ ਜਾਂਦੀ ਹੈ, ਡੱਕਾ ਵੀ ਨਹੀਂ ਬਚਦਾ ਫਸਲ ਦੀ ਖੇਤੀ 'ਚ, ਤਾਂ ਕੀ ਦੱਸੀਏ ਹੁਣ ਤੈਨੂੰ।
ਬਈ ਐਵੇਂ ਨਾ ਗੱਪ ਛੜੱਪ ਜੇ ਨਾ ਮਾਰੀ ਚੱਲ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਸਿੱਧਾ ਬੋਲਣਾ।
ਹੂੰ ਜਿਵੇਂ ਮਰਜ਼ੀ ਸਮਝ
Hissa ਮੰਗਦੀ ਐ?
ਕਾਹਨੂੰ
ਲਓ, ਮੈਂ ਤਾਂ ਤੁਹਾਨੂੰ Hissa ਤਾਂ ਹਜੇ ਮੈਂ ਮੰਗਿਆ ਹੀ ਨਹੀਂ।
Hissa ਮੰਗਦੀ ਐ? ਹਾਂ,
ਭੈਣ ਨੇ ਤਾਂ ਗੱਲ ਹੀ ਨਹੀਂ ਕਹੀ ਇਹ।
ਇਹ ਤਾਂ ਮੈਂ ਤਾਂ ਹਜੇ Hissa ਮੰਗਿਆ ਹੀ ਨਹੀਂ, ਮੈਂ ਤਾਂ ਮਦਦ ਮੰਗੀ ਸੀ ਪੰਜਾਹ ਲੱਖ ਦੀ ਵੀ ਭਾਈ ਮੈਂ ਸਕੂਲ ਖੜਾ ਕਰਨਾ। ਜੇ ਗੱਲ ਤੁਸੀਂ ਹਿੱਸੇ ਦੀ ਕਰਤੀ ਫਿਰ ਵੀ ਜਿਹੜਾ ਮੇਰਾ ਬਣਦਾ ਗਾ ਚਾ ਕਿੰਨੇ ਆਉਂਦੇ ਕਿੱਲੇ, ਮੈਨੂੰ ਮੇਰਾ Hissa ਦੇ ਦਿਓ ਮੈਨੂੰ।
ਭੈਣੇ ਤੂੰ ਕਿਉਂ ਕਾਮਲੀਆਂ ਗੱਲਾਂ ਕਰੀ?
Hissa ਦਾ ਦੇਖ ਭਾਈ, ਜੇ ਤਾਂ ਘਰ 'ਚ ਰਿਵਾਜ ਹੋਵੇ ਹਿੱਸੇ ਦਾ, ਕੋਈ ਲੈ ਕੇ ਗਿਆ ਹੋਵੇ, ਫਿਰ ਤਾਂ ਤੈਨੂੰ ਵੀ ਦੇ ਦਈਏ। ਭੂਆ ਲੈ ਕੇ ਗਈ ਹੁੰਦੀ, ਜਮਾ Hissa ਦੇ ਦਿੰਦੇ ਦੁੱਧ ਵਰਗਾ, ਭਵਾ ਲੈ ਜਾਂਦੀ।
ਮੇਰੀ ਤਾਂ ਗੱਲ ਮੇਰੀ
ਬਾਈ ਮੇਰੀ ਗੱਲ ਸੁਣ, ਮੈਂ ਤਾਂ ਹਿੱਸੇ ਦੀ ਗੱਲ ਹੀ ਨਹੀਂ ਸੀ ਕਰੀ, ਮੈਂ ਤਾਂ ਮਦਦ ਦੀ ਗੱਲ ਕਰੀ ਸੀ।
ਹਾਂ ਨਹੀਂ,
ਭਾਬੀ ਭਾਵੇਂ ਹਿੱਸੇ ਦੀ ਗੱਲਾਂ ਕਰਨ ਲੱਗ ਗਈ, ਫਿਰ ਮੈਂ ਤਾਂ ਭਈ ਹੁਣ Hissa ਚਾਹੀਦਾ।
ਮੇਰੀ ਗੱਲ ਸੁਣ ਕੇ ਨਾ, ਮੇਰੀ ਗੱਲ ਸੁਣ ਕੇ ਨਾ, ਠੰਡ ਚੁੱਪ ਕਰ, ਮੇਰੀ ਗੱਲ ਸੁਣ।
ਭੈਣੇ ਤੁਸੀਂ ਕਿਉਂ ਕਿਉਂ ਲੜਾਈ ਕਰੀ ਜਾਂਦੀ ਹੋ? ਹਾਂ
ਇੱਕ ਪਾਸੇ ਤਾਂ ਤੂੰ ਪੰਜਾਹ ਲੱਖ ਰੁਪਈਆ ਮੰਗੀ ਜਾਂਦੀ ਐ, ਇੱਕ ਪਾਸੇ ਕਹਿੰਦੀ ਐ ਤੂੰ ਮੈਂ ਹਿੱਸੇ ਦੀ ਗੱਲ ਨਹੀਂ ਕਰੀ। ਨਾ ਹੋਰ ਹਿੱਸੇ ਦੀ ਗੱਲ ਕਿਵੇਂ ਕਰੇਂਗੀ?
ਹਿੱਸੇ 'ਚ ਤਾਂ ਫਿਰ ਪੰਜਾਹ ਲੱਖ ਨਹੀਂ ਆਉਂਦਾ, ਉਹ ਤਾਂ ਕਰੋੜਾਂ ਦੇ ਹਿਸਾਬ ਨਾਲ ਆਊਗਾ।
ਨਾ ਫਿਰ ਨਾ ਮਿਲਣਾ ਹੀ ਐ ਤੇ ਫਿਰ ਤੂੰ ਪੈਸੇ ਲੈਣ ਆਈ ਹੈਗੀ? ਅੱਜ ਵੀ ਮਿਲਣੀ ਆਈ।
ਫਿਰ ਮੈਂ ਤਾਂ ਮਿਲਦਾ ਮੈਂ ਆਈ ਨਹੀਂ, ਮੈਂ ਤਾਂ ਤੁਹਾਨੂੰ ਕਿਹਾ ਮੈਂ ਤਾਂ ਮਦਦ ਲੈਣ ਆਈ ਆ ਭਾਈ, ਮੇਰੀ ਮਦਦ ਕਰ ਦੋ ਫਿਰ ਤਾਂ ਵਧੀਆ, ਜੇ ਮਦਦ
ਹਾਂ,
ਭੈਣੇ ਤੇਰੀ ਮਦਦ ਕਰਾਂਗੇ, ਮੇਰੀ ਤਾਂ ਗੱਲ ਸੁਣ ਲੈ।
ਨਾ ਕੀਤੀ ਭਈ ਫਿਰ ਹਿੱਸੇ ਵਾਲੀ ਗੱਲ ਤਾਂ ਆਈ ਜਾਊਗੀ।
ਮਦਦ ਕਾਹਦੇ ਨਾਲ ਕਰਦੇ ਆ?
ਉਹ ਮੇਰੀ ਤਾਂ ਗੱਲ ਗੱਲ ਤਾਂ ਸੁਣ ਲੈ।
ਮਦਦ ਹੁੰਦੀ ਆ ਕੋਈ? ਮੈਂ ਤੈਨੂੰ ਦੱਸਾਂ, ਕੋਈ ਲੱਖ ਦੇ ਸਕਦੇ ਆ, ਦੋ ਲੱਖ ਦੇ ਸਕਦੇ ਆ, ਸਾਡੇ ਤਾਂ ਭੈਣੇ ਹੱਥ ਖੜੇ ਆ, ਪੰਜਾਹ ਲੱਖ ਤਾਂ ਸਾਡੇ ਕੋਲੇ ਹੈ ਹੀ ਨਹੀਂ।
ਉਹ ਮਦਦ ਮੈਂ ਇਹ ਤਾਂ ਨਹੀਂ ਕਹਿੰਦਾ ਵੀ ਤੈਨੂੰ ਪੈਸੇ ਚੱਕ ਕੇ ਦੇ ਦੂੰਗਾ ਆਪਣੀ ਭੈਣ ਨੂੰ। ਜਿਹੜਾ ਆਪਣੇ ਤੂੰ ਸਕੂਲ ਪਾਏਂਗੀ ਨਾ, ਉਹ ਤੇ ਲੋਨ ਹੋ ਜਾਂਦਾ। ਸਕੂਲ ਬਣਾ ਕੇ ਲੋਨ ਕਰਾ ਲਿਆ ਤੇ ਲੋਨ
ਸਕੂਲ ਪਾਵਾਂ ਕਾਹਦੇ ਨਾਲ?
ਹਾਂ ਕਰਵਾ ਲੈ, ਤੂੰ ਐ ਕਰ, ਸਾਡੀ ਰਿਸ਼ਤੇਦਾਰੀ 'ਚ ਹੈਗਾ ਮੁੰਡਾ, ਅਸੀਂ ਲੋਨ ਕਰਵਾ ਦਿਆਂਗੇ ਤੇਰਾ ਕਹਿ ਕੇ ਉਹਨੂੰ।
ਤੇਰੀ ਮਦਦ ਕਰ ਦਿਆਂਗੇ।
ਓਹੋ, ਮੈਨੂੰ ਤਾਂ ਆਏ ਨਹੀਂ ਸਮਝ ਆਉਂਦੀ, ਲੋਨ ਫੇਰ ਹੀ ਹੋਊਗਾ ਜੇ ਸਕੂਲ ਖੜਾ ਹੋਊਗਾ। ਜੇ ਕੁਛ ਦਿਖਾਵਾਂਗੇ ਕਿਹੜਾ ਫੇਰ ਹੀ ਲੋਨ ਕਰੂ, ਕਾਹਦੇ ਲੋਨ ਕਰ, ਇੱਟਾਂ ਤੇ ਥੋੜੀ ਲੋਨ ਕਰ ਜੂ ਕੱਲਾ।
ਭੈਣੇ ਮੇਰੀ ਗੱਲ ਸੁਣ ਲੈ, ਤੂੰ ਕਹੀ ਜਾਨੇ ਸਕੂਲ ਸਕੂਲ, ਚੰਗੀ ਤੂੰ ਤਨਖਾਹ ਲੈਣੀ ਹੈ, ਵਿਹਲੀ ਰਹਿਣੀ ਹੈ, ਚੰਗੀ ਤੂੰ ਮੈਡਮ ਹੈ। ਦੇਖ ਲੈ ਕਿਉਂ ਟੈਨਸ਼ਨਾਂ ਮੁੱਲ ਲੈਣੀ ਹੈ, ਟੈਨਸ਼ਨਾਂ ਮੁੱਲ ਨਾ ਲੈ ਸਕੂਲਾਂ ਸਕਾਲਾਂ ਵਾਲੀਆਂ, ਕੁਛ ਨਹੀਂ ਬਚਿਆ ਸਕੂਲਾਂ ਚੋਂ।
ਬਈ ਟੈਨਸ਼ਨ ਨਹੀਂ, ਮੈਂ ਇਹਨੂੰ ਆਪਦੇ ਫਿਊਚਰ ਦੇਖਣਾ, ਮੈਂ ਆਹੀ ਨਹੀਂ ਪੈਰਾਂ 'ਚ ਨਿਗਾਹ ਨਹੀਂ ਮਾਰਨੀ ਮੈਂ ਵੀ ਕੱਲੇ ਪੈਰਾਂ 'ਚ ਜਦੋਂ ਵਧੀਆ ਆਊ ਚਲਾਈ ਚੱਲੀ ਜਾਂਦਾ ਵੀ ਉਹੀ ਚਲਾਉਣਾ, ਮੈਂ ਆਪਦੇ ਬੱਚਿਆਂ ਦੀ ਜ਼ਿੰਦਗੀ ਵੀ ਦੇਖਣੀ ਹੈਗੀ।
ਸਾਡੇ ਨਾ ਵੀਹ ਇਹੋ ਜਿਹੇ ਮਾਸਟਰ ਫੇਲ ਹੋਏ ਸਕੂਲ ਖੋਲ ਕੇ, ਕੋਈ ਫਾਇਦਾ ਨਹੀਂ ਸਕੂਲਾਂ ਸਕਾਲਾਂ 'ਚ।
ਬਈ ਮੈਨੂੰ ਨਹੀਂ ਪਤਾ, ਮੈਂ
ਦੇਖ ਮੈਂ ਤੈਨੂੰ ਦੱਸਾਂ, ਨਾਲੇ ਤਾਂ ਸਾਡੇ ਨੂੰ ਟੁੱਟ ਜਾਏਗੀ, ਨਾਲੇ ਪੈਸੇ ਲੈ ਜਾਏਗੀ, ਨਾਲੇ ਤੇਰਾ ਸਕੂਲ ਨਹੀਂ ਚੱਲਣਾ।
ਹਾਂ,
ਤੇਰੇ ਕੀ ਹੱਥ 'ਚ ਫੜਿਆ ਵੀ ਤੇਰਾ ਸਕੂਲ ਚੱਲ ਹੀ ਪਊ? ਸਕੂਲ ਤਾਂ ਲੱਖਾਂ ਖੁੱਲੇ ਪਏ ਨਾ।
ਤੁਸੀਂ ਤਾਂ ਪਹਿਲੇ ਹੀ ਸੁੱਖਾ ਸੁੱਖਦੇ ਹੋ, ਤੁਸੀਂ ਤਾਂ ਪਹਿਲੇ
ਹਾਂ
ਅਸੀਂ ਤੈਨੂੰ
ਸੁੱਖਾ ਸੁੱਖ ਲੰਗਾ ਵੀ ਚੱਲੇ ਨਾ ਸਕੂਲ ਇਹਦਾ।
ਭੈਣੇ ਤੈਨੂੰ ਸਹੀ ਸਲਾਹ ਦਿੰਨੇ ਆ,
ਦੇਖ ਭੈਣੇ,
ਹਾਂ
ਲੋਕਾਂ ਦੀਆਂ ਉਂਗਲਾਂ ਤੇ ਨਾ ਚੜ ਤੂੰ।
ਮੈਂ ਤੈਨੂੰ ਦੱਸਾਂ ਕਿਰਨਾ,
ਹਾਂ
ਮੇਰੇ ਤਾਂ
ਆਈ ਐ ਰਹਿ ਚਾਰ ਦਿਨ ਲਾ ਜਾ, ਪੇਕਿਆਂ ਵਾਂਗੂ ਰਹਿ, ਜਿਵੇਂ Peke ਕੁੜੀਆਂ ਆਉਂਦੀਆਂ ਲੋਕਾਂ ਦੀਆਂ, ਪਰ ਆਹ ਗੱਲ ਨਾ ਕਰ ਜਿਹੜੀ ਤੂੰ ਮੂੰਹ ਟੜਦੀ ਐ ਐਡਾ ਐਡੇ ਮੂੰਹ 'ਚ ਤਾਂ ਜਿਵੇਂ ਕਹਿੰਦੇ ਨੇ ਮੱਖੀਆਂ ਵੜਦੀਆਂ ਫਿਰ।
ਮੈਂ ਮੈਂ ਤਾਂ ਭਾਈ ਰੱਜੀ ਤੇ ਹੀ ਇਹੋ ਜਿਹੇ ਪੇਕਿਆਂ ਤੋਂ, ਠੀਕ ਆ?
ਹਾਂ ਹਾਂ ਕਰ ਲਓ ਫਿਰ ਭੈਣ ਭਰਾ ਗੱਲ, ਜਿਹੜਾ ਕੁਝ ਕਰਨਾ ਕਰੋ।
ਜਾਂ ਤਾਂ ਬਾਈ ਮੇਰੀ ਗੱਲ ਸੁਣ ਲਾ, ਜਾਂ ਤਾਂ ਚੁੱਪਚਾਪ ਕਰਕੇ ਆਪਦਾ ਗੱਲਬਾਤ ਕਰਕੇ ਮੈਨੂੰ ਪੰਜਾਹ ਲੱਖ ਰੁਪਏ ਦੇ ਦਿਓ, ਨਹੀਂ ਵੀ ਜਿਹੜਾ ਮੇਰਾ ਬਣਦਾ ਸੀ ਦੋ ਢਾਈ ਤਿੰਨ ਕਿੱਲੇ ਵਾਹਣ ਦੇ ਪਾਉਂਦੇ ਆ, ਮੇਰੇ ਚੁੱਪ ਕਰਕੇ ਕਿੱਲੇ ਵਾਹਣ ਕਰਾ ਦੇ ਭਾਈ।
ਭੈਣੇ ਤੂੰ ਮੇਰੀ ਗੱਲ ਸੁਣ ਲੈ, ਹਿੱਸੇ ਹੁੱਸੇ ਵਾਲੀਆਂ ਗੱਲਾਂ ਨਾ ਕਰ। Hissa ਪਹਿਲਾਂ ਆਪਣੇ ਨਾਲ ਤਾਂ ਭੂਆ ਲੈ ਕੇ ਗਈ ਸੀ, ਠੀਕ ਹੈ ਨਾ? ਕੋਈ ਆਪਣੇ ਖਾਨਦਾਨੀ ਚ ਇੰਨੀਆਂ ਗੱਲਾਂ ਚੱਲਦੀਆਂ ਨੇ।
ਬਾਈ ਮੇਰੀ ਗੱਲ ਸੁਣ, ਉਹਨਾਂ ਦੀ ਭੂਆ ਦੇ ਤਾਂ ਸਰਦਾ ਵਾਦਾ ਸੀ, ਸਭ ਕੁਝ ਸੀਗਾ, ਫੁੱਫੜ ਮੁਲਾਜ਼ਮ ਸੀ, ਪੁੱਤ ਮੁਲਾਜ਼ਮਾਂਗਾ।
ਹਾਂ, ਜੇ ਮੇਰੀ ਗੱਲ ਸੁਣ ਲਓ, ਤੁਹਾਡੀ ਮਦਦ ਕਰ ਦਿਆਂਗੇ, ਚੰਗਾ ਘਰ ਹੀ ਪਾ ਲਓ। ਕਿਉਂ ਸਕੂਲਾਂ 'ਚ ਪੰਗੇ ਕਰਦੇ ਹੋ? ਘਰ ਤਾਂ ਤੁਹਾਡਾ ਡਿੱਗਣ ਵਾਲਾ ਹੋਇਆ ਪਿਆ, ਬਾਲਿਆਂ ਤੇ ਹੈ। ਘਰ ਤਾਂ ਪਾ ਲਓ, ਸਕੂਲਾਂ ਤੋਂ ਟਿੰਡੀਆਂ ਲੈਣੀਆਂ ਨੇ ਤੁਸੀਂ।
ਤੂੰ ਖੜਾ ਹੋ ਰਿਹਾ, ਇਹਦੇ ਨਾਲ ਬਾਹਲਾ ਬੋਲਣ ਦੀ ਲੋੜ ਨਹੀਂ ਕੋਈ ਨਹੀਂ, ਤੇਰੀ ਮਾਂ ਨਾਲ ਕਰ ਲੈ ਗੱਲ।
ਕੋਈ ਨਾ ਮਾਂ ਨਾਲ ਵੀ ਗੱਲ ਕਰ ਲੂੰਗੀ, ਜਿਹੋ ਜਿਹੀਆਂ ਗੱਲਾਂ ਤੁਸੀਂ ਕਰ ਲਵਾਂ ਫਿਰ ਆਏ ਨਾ ਹਿਸਾਬ ਚ ਤੇ ਉਂਗਲੀ ਟੇਢੀ ਕਰ ਲੂੰਗੀ ਮੈਂ, ਆਏ ਨਹੀਂ ਤੁਹਾਨੂੰ ਮੈਂ ਪੋਲੇ ਪੈਰੀ ਜਾਣ ਦਿੰਦੀ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋਗੇ।
ਇੰਨਾ ਉੱਤੋਂ ਮੀਂਹ ਪਈ ਜਾਂਦਾ, ਉਧਰੋਂ ਹਰਪ੍ਰੀਤ ਨੇ ਫੋਨ ਕਰਤਾ, ਆਈ ਨੀ, ਐਡੀ ਮੌਸਮ ਖਰਾਬ ਹੋਈ ਪਈ ਐ। ਰਾਤ ਅੱਧੀ ਦਾ ਫੋਨ ਕਰਿਆ, ਹੁਣ ਜੇ ਮੈਂ ਨਹੀਂ ਜਾਂਦੀ ਤਾਂ ਆਖੂ ਭੂਆ ਆਈ ਨੀ। ਹੁਣ ਚੱਲ ਦੇਖੀ ਜਾਊ, ਜਾਨੀ ਹੈਗੀ। ਹੁਣ ਸੌਂਕਾ ਮੈਨੂੰ ਤਾਂ ਆਪ ਸੋਚ ਲੱਗੀ ਪਈ ਹੈਗੀ, ਪਤਾ ਨਹੀਂ ਕਿਉਂ ਫੋਨ ਕਰਿਆ ਹੈਗਾ। ਇੰਨਾ ਉੱਤੋਂ ਮੀਂਹ, ਚੱਲ ਦੇਖੀ ਜਾਊ, ਇੱਕ ਛੂਟ ਤਾਂ ਲਈ ਜਾਨੀ ਆ, ਜੇ ਭਿੱਜ ਗਿਆ ਬਾਦਲ ਤਾਂ ਲਊਂਗੀ। ਜੇ ਤਾਂ ਕੋਈ ਕੰਮ ਵਧੀਆ ਹੋਇਆ ਫਿਰ ਤਾਂ ਆਥਣ ਨੂੰ ਆਜੂ, ਨਹੀਂ ਫਿਰ ਐ ਨਹੀਂ ਪਤਾ ਮੈਨੂੰ ਤਾਂ ਰਾਤ ਰਹਿਣਾ ਪੈ ਜੇ।
ਲੈ ਐਵੇਂ ਤਾਂ ਕਾਹਨੂੰ ਫੋਨ ਕਰਦੀ ਸੀ ਹਰਪ੍ਰੀਤ, ਮੈਨੂੰ ਪਤਾ ਹੀ ਹੈ, ਹੈ ਤਾਂ ਕੋਈ ਟੈਨਸ਼ਨ ਵਾਲੀ ਗੱਲ। ਮੈਨੂੰ ਤਾਂ ਉਹੀ ਗੱਲ ਮੈਂ ਕਰ ਲੈਣਾ ਹੁਣ ਨਾ, ਐਂ ਲੱਗਦਾ ਵੀ ਜਰਕਦੇ ਨੇ ਕਦੋਂ ਮੈਨੂੰ ਕੋਈ ਬੱਸ ਗੱਡੀ ਮਿਲ ਜੇ ਤੇ ਕਦੋਂ ਜਰਕਦੇ ਨੇ ਮੈਂ ਹਰਪ੍ਰੀਤ ਕੋਲੇ ਨਾ ਕੋਈ ਚਿੜੀ ਜਨੌਰ ਬਣ ਕੇ ਵਗ ਜਾ। ਐਡਾ ਮੇਰੇ ਤਾਂ ਮਨ ਤੇ ਸੌਂਕਾ ਹੁਣ ਸੋਚ ਲੱਗੀ ਪਈ ਐ। ਐ ਮਾੜੇ ਮੋਟੇ ਤਾਂ ਮੈਨੂੰ ਉਹ ਫੋਨ ਹੀ ਨਹੀਂ ਕਰਦੀ ਹੁੰਦੀ ਜਵਾਕੜੀ, ਉਹ ਤਾਂ ਕਹਿ ਦਿੰਦੀ ਆ ਨਾ ਭੂਆ ਐ ਮੈਂ ਤੈਨੂੰ ਤੰਗ ਨਹੀਂ ਕਰਦੀ ਫੋਨ ਕਰਕੇ, ਤੇ ਤੈਨੂੰ ਆਉਣਾ ਜਾਣਾ ਔਖਾ ਹੋ ਜਾਂਦਾ ਗਰਮੀ 'ਚ। ਤੇ ਅੱਜ ਤਾਂ ਮੈਨੂੰ ਪਤਾ ਹੈ ਉਹਨੂੰ ਕੋਈ ਹੈ ਤਾਂ ਕੋਈ ਗੱਲ ਵੱਡ ਗਈ, ਟੈਨਸ਼ਨ ਵਾਲੀ ਗੱਲ ਹੀ ਹੈ, ਤਾਂ ਹੀ ਮੈਨੂੰ ਫੋਨ ਕਰਿਆ। ਚਲ ਕੋਈ ਨਾ, ਜਾਨੀ ਐ, ਜਾਈ ਤੋਂ ਪਤਾ ਲੱਗੂਗਾ। ਕਦੋਂ ਫੋਨ ਕਰਤਾ ਮੈਨੂੰ ਤਾਂ ਖੜਨਾ ਔਖਾ ਹੋ ਗਿਆ ਕਿਹੜਾ ਵੀ ਕਰਾਂ।
ਗੁਰਜੀਤ, ਉਰੇ ਆ, ਕਿੱਧਰ ਜਾਨੀ ਐ?
ਹੋਰ ਕਿਵੇਂ ਮਾਇਆ, ਠੀਕ ਹੈ? ਹੋਰ
ਠੀਕ ਆ, ਵਧੀਆ। ਬਲਾਈ ਮੀਂਹ ਪੈਂਦੇ ਜੇ ਚ ਆ ਗਈ ਕਿਵੇਂ?
ਹੋਰ ਫਿਰ ਮੀਂਹ ਪੈਂਦੇ ਚ ਆਉਣਾ ਪੈਂਦਾ, ਕਦੋਂ ਕੋਈ ਫੋਨ ਵਗ ਜੇ ਭੈਣ ਭਾਈ ਦਾ ਹਨਾ। ਮੈਨੂੰ ਤਾਂ ਸੌਂਕਾ ਸੋਚ ਹੋ ਗਈ ਸੁਣ ਕੇ ਕਦੋਂ ਹਰਪ੍ਰੀਤ ਨੇ ਫੋਨ ਕਰਿਆ ਵੀ ਭੂਆ ਤੂੰ ਆ ਜਾ ਜਰਕਦੇ ਨੇ।
ਅੱਛਾ, ਤੈਨੂੰ ਫੋਨ ਕਰਿਆ ਹਰਪ੍ਰੀਤ ਨੇ?
ਹਾਂ, ਫਿਰ ਮੈਨੂੰ ਤਾਂ ਫਿਰ ਉਹਨੇ ਸੱਦਿਆ, ਪਤਾ ਨਹੀਂ ਕੀ ਤਾਂ ਕੰਮ ਸੀ ਕੀ ਨਾ ਕੰਮ ਸੀ, ਕੰਮ ਮੈਨੂੰ ਦੱਸਿਆ ਨਹੀਂ ਫੋਨ ਤੇ ਕੋਈ ਵੀ। ਹਾਂ,
ਅੱਛਾ, ਮੈਂ ਤੈਨੂੰ ਦੱਸਾਂ, ਮੇਰੀ ਧੀ ਆਈ ਹੈਗੀ ਪੈਸੇ ਲੈਣ, ਵਿੱਚ ਟੰਗ ਡਾਉਣ ਦੀ ਲੋੜ ਨਹੀਂ ਤੈਨੂੰ, ਤਾਂ ਵਿੱਚ ਬੋਲੀ।
ਅੱਛਾ
ਅਸਲ ਤਾਂ ਮੁੜ ਜਾ, ਜਿੱਧਰੋਂ ਆਈ ਆ ਉਧਰੋਂ ਆਵੇਂ, ਉਹਨੇ ਪੈਰੀ ਮੁੜ ਜਾ ਜਿੰਨੇ ਪੈਰੀ ਆਈ ਐ।
ਨਾ ਕਿਰਨਾ ਆ ਰਹੀ ਹੈਗੀ, ਪੈਸੇ ਲੈਣ ਆਈ ਹੈ।
ਹਾਂ, ਪੈਸੇ ਲੈਣ ਆਈ, ਉਹਨੇ ਸਕੂਲ ਪਾਉਣਾ ਕੁੜੀ ਨੇ, ਤੇ ਉਹ ਪੰਜਾਹ ਲੱਖ ਰੁਪਈਆ ਲੈਣ ਆਈ ਆ।
ਅੱਛਾ, ਪੰਜਾਹ ਲੱਖ ਤਾਂ ਲੈਣ ਆਈ ਹੈ, ਆਪਣਾ ਪੰਜਾਹ ਲੱਖ ਰੁਪਈਆ ਵਿਚਾਰੇ ਕਿੱਥੋਂ ਦੇ ਦੇਣਗੇ ਜਵਾਕ, ਕਿਰਨਾ ਵੀ ਹੱਦ ਪਾਉਂਦੀ ਹੈਗੀ।
ਚੱਲ ਫੇਰ ਹੁਣ ਜੇ ਕੁੜੀ ਲੈਣ ਆ ਗਈ ਭਾਈ, ਦੇਣਾ ਤਾਂ ਪਊਗਾ ਹੀ।
ਪੰਜਾਹ ਲੱਖ ਰੁਪਈਆ ਤਾਂ ਬਾਹਲਾ ਹੈਗਾ, ਜੇ ਤਾਂ ਕੋਈ ਹੁਣ ਬਿਸੜ ਟੀਸੜ ਹੋਵੇ, ਕੋਈ ਲੱਖ ਦੋ ਲੱਖ ਦੀ ਗੱਲ ਹੋਵੇ, ਉਹ ਤਾਂ ਵਿਚਾਰੇ ਦੇ ਦੇਣੇ ਨਿਆਣੇ, ਤੇ ਇੰਨੇ ਕਿੱਥੋਂ ਦੇਣਗੇ? ਪੰਜਾਹ ਲੱਖ ਦਾ ਦੋ ਝੋਲੇ ਭਰਨਗੇ।
ਹੁਣ ਫਿਰ ਕਿੱਲੇ ਜ਼ਮੀਨ ਦਾ ਵੇਚਣਗੇ, ਹੋਰ ਤਾਂ ਕਿਵੇਂ ਦਾ ਕੁਛ ਤਾਂ ਕਰਨਗੇ ਹੀ।
ਬੂ ਕਿੱਲਾ ਜ਼ਮੀਨ ਦਾ ਵੇਚ ਕੇ ਫੇਰ ਕੁੜੀ ਨੂੰ ਪੈਸੇ ਦੇਣਗੇ ਹੈ।
ਹੋਰ ਫਿਰ ਉਹ ਪੰਜਾਹ ਲੱਖ ਕਿੱਥੋਂ ਆਊਗਾ?
ਤੇ ਕੁੜੇ ਫਿਰ ਲੋਕ ਕੀ ਆਖਣਗੇ ਵੀ ਆਦੇ ਭਰਾ ਦੀ ਜ਼ਮੀਨ ਬਕਿਆ ਗਈ ਕਿਰਨਾ, ਸਾਰਾ ਪਿੰਡ ਥੂ ਥੂ ਕਰੂਗਾ।
ਕੋਈ ਨੀ, ਤੂੰ ਬਾਹਰ ਆ, ਮੈਂ ਤੈਨੂੰ ਦੱਸਾਂ, ਬੋਲਣਾ ਤੂੰ ਤੇ ਨਾ ਹੀ ਤੂੰ ਵਿੱਚ ਟੰਗਾਂ ਆਈਆਂ ਡਾਈ ਹਾਂ ਗੱਲ ਦੀਆਂ ਵੀ ਮੇਰੀ ਕੁੜੀ ਦੇ ਵਿੱਚ ਨਾ ਬੋਲੀ, ਮੈਂ ਤੈਨੂੰ ਕਿਹੜਾ ਕਹਿਤਾ।
ਟੱਗ ਦਾ ਭਾਈ ਜੇ ਤਾਂ ਜੇ ਤਾਂ ਮੈਨੂੰ ਬੋਲਣ ਵਾਲੀ ਕੋਈ ਗੱਲ ਹੋਈ ਤਾਂ ਮੈਂ ਬੋਲੂੰਗੀ, ਭਾਵੇਂ ਰਾਜੀ ਰਹੀ ਭਾਵੇਂ ਗੁੱਸੇ ਰਹੋ, ਮਾਵਾਂ ਧੀਆਂ ਦੋਨੇ, ਕਿਹੜੀ ਕੋਈ ਮੇਰੇ ਕਰਨ ਦੀ ਗੱਲ ਹੋਈ ਉਹ ਤਾਂ ਮੈਂ ਜਮਾ ਕਰੂੰਗੀ।
ਮੈਂ ਤੈਨੂੰ ਦੱਸਾਂ, ਨਾ ਲੋਹੜੀ ਨਾ ਦੀਵਾਲੀ ਕਦੇ ਨਹੀਂ ਗਏ ਇਹ ਦੋਨੇ ਜੀ ਹੈ, ਤੇ ਤੇਰੇ ਨਾਲ ਕਿਵੇਂ ਰਲ ਗਏ? ਅਸੀਂ ਤਾਂ ਤੈਨੂੰ ਝੋਲੇ ਭਰ ਭਰ ਕੇ ਦੇ ਕੇ ਆਉਂਦੇ ਸੀ, ਤੂੰ ਸਾਡੇ ਨਾਲ ਜ਼ਮੀਨ ਤਾਂ ਕਰਵਾਈ ਸੀ। ਉਹ ਵੇਲਾ ਉਦੋਂ ਸੀ, ਹੁਣ ਵਾਲਾ ਵੇਲਾ ਹੋਣਾ ਹੈ।
ਭਾਈ ਉੱਥੇ ਉਦੋਂ ਵਾਲਾ ਵੇਲਾ ਉਦੋਂ ਸੀ ਕਿ ਹੁਣ ਵਾਲਾ ਹੁਣ, ਜੇ ਫਿਰ ਹੁਣ ਵਾਲਾ ਵੇਲਾ ਫਿਰ ਜ਼ਮੀਨਾਂ ਦੇ ਹਿੱਸੇ ਜਾਣੇ ਨੇ ਪੇਕਿਆਂ ਤੋਂ।
ਪਹਿਲਾਂ ਵਾਲੀਆਂ ਕੁੜੀਆਂ ਨਹੀਂ ਲਿਜਾਂਦੀਆਂ ਸੀ, ਹੁਣ ਵਾਲੀਆਂ ਤਾਂ ਲੈ ਜਾਂਦੀਆਂ ਜੇ ਨਾ ਜਾਵੇ ਕੋਈ ਮਿਲਣ ਦਸ ਦਿਨ।
ਤੇ ਦੱਸ ਦਿਨ ਕੁੜੇ ਫਿਰ ਕੱਲਾ ਜਵਾਕ ਆ, ਨਹੀਂ ਵੀ ਜਾਇਆ ਜਾਂਦਾ, ਫਿਰ ਕੀ ਕੋਈ ਬੰਦੇ ਨੂੰ ਮਜਬੂਰੀ ਵੀ ਦੇਖ ਲੈ ਵੀ ਕੱਲਾ ਜਾਣਾਗਾ, ਖੇਤੀ ਬੰਨੇ ਦਾ ਕੰਮ ਹੈ, ਜੇ ਨਹੀਂ ਆ ਜਾਂਦਾ ਆਪ ਮਿਲ ਜਾ ਕਰੇ।
ਲੋਹੜੀ ਦੀਵਾਲੀ ਹਾਂ ਤਾਂ ਜਾਣਾ ਚਾਹੀਦਾ ਬੰਦੇ ਨੂੰ।
ਲੋਹੜੀ ਦੀਵਾਲੀ ਆਪ ਆ ਜੇ, ਤੂੰ ਵਗ ਜਾ ਕਰ, ਤੂੰ ਨਾ ਤੂੰ ਵਗ ਜਾ ਕਰ।
ਅੱਛਾ, ਮੈਂ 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 ਤਾਂ ਕਹਿੰਦੇ ਪਿਲਸਣ ਵਾਲੇ ਦੇ ਆ, ਪਿਲਸਣ ਦਾ ਕੀ ਆਉਂਦਾ? ਇੰਨੀ ਮਹਿੰਗਾਈ, ਇੱਕ ਡੱਬਾ ਵੀ ਨਹੀਂ ਆਉਂਦਾ ਪੰਜ ਸੌ ਦਾ।
ਲੱਪਾ ਫਿਰ ਤੇਰਾ ਪੰਦਰਾਂ ਸੌ ਆਉਂਦਾ, ਪੰਦਰਾਂ ਸੌ ਦਾ ਤਾਂ ਐਡਾ ਝੋਲਾ ਭਰ ਦੂਗਾ। ਤੂੰ ਆ ਜਾ ਨਾ ਜਾਇਆ ਕਰ, ਦੋਰਾ ਤਾਂ ਲਾਇਆ ਕਰ ਨਾ, ਤੂੰ ਸਮਾਨ ਦਿਆ ਕਰ ਲੋਹੜੀ ਦੀਵਾਲੀ ਦਾ। ਤੈਨੂੰ ਤਾਂ ਐ ਬਸ ਵੀ ਇਹ ਜਾਣ ਨਿਆਣੇ।
ਨਾ ਫਿਰ ਨਿਆਣੇ ਜਾਣ ਨਾ, ਨਿਆਣੇ ਦਾ ਹੱਕ ਨਹੀਂ ਬਣਦਾ।
ਨਿਆਣਿਆਂ ਨੂੰ ਘਰੇ ਮਜਬੂਰੀ ਹੁੰਦੀ ਆ, ਮਾਲ ਪਸ਼ੂ ਦਾ ਕੰਮ ਆ, ਖੇਤੀ ਬੰਨੇ ਦੇ ਕੰਮ ਨੇ, ਨਹੀਂ ਜਾ ਸਕਦੇ ਹੁੰਦੇ।
ਨਾ ਤੂੰ ਕਿਵੇਂ ਕਹਿੰਦੀ ਹੁੰਦੀ ਹੈਗੀ? ਆ ਜਾ ਬਾਈ ਆ ਜਾ, ਤੀਜੇ ਦਿਨ ਫੋਨ ਕਰ ਦਿੰਦੀ ਮਾਂ ਨੂੰ ਕਹਿ ਕੇ ਕਰਵਾਉਣ ਦੀ।
ਇੰਨਾ ਨੀ ਬੰਦੇ ਨੂੰ ਮਜਬੂਰ ਕਰਦੇ ਹੁੰਦੇ, ਮੈਂ ਦੱਸਾਂ ਗੱਲ, ਬੰਦੇ ਨੂੰ ਦੇਖਣ।
ਹਾਂ ਜਾਂਦੀ ਐ।
ਆ ਉੱਤੋਂ ਮੀਂਹ ਆਈ ਜਾਂਦਾ ਤੇ ਭੂਆ ਨੂੰ ਧੂਰੀ ਖੜਾ ਕੇ ਖੜ ਗਈਆਂ ਬਗਾਨਿਆਂ ਵਾਂਗੂ।
ਕੋਈ ਨੀ, ਛੱਤ ਥੱਲੇ ਖੜੇ ਐ।
ਹੇ ਛੱਤ ਦੇ ਥੱਲੇ ਦੇਣੀ ਐ।
ਭੂਆ ਵਾਲੀ ਕੋਈ ਤੈਨੂੰ ਇਹ।
ਨਾ ਧੀ ਤਾਂ ਤੇਰੀ ਨਦੀ ਦੀ ਐ, ਧੀ ਨੂੰ ਤਾਂ ਅੰਦਰ ਲਈ ਬੈਠੀ ਆ।
ਹਾਂ
ਜਾ ਭੂਆ ਚੱਲ,
ਚੱਲ ਚੱਲ ਪੁੱਤ ਚੱਲ, ਆ ਜਾ
ਚੱਲ ਲੈ ਜਾ, ਲੈ ਜਾ।
ਲੈ ਜਾਊਂਗੀ।
ਨਹੀਂ ਲੈ ਜਾ, ਮੈਂ ਕਦੋਂ ਤੈਨੂੰ ਕਹਿੰਦੀ ਵੀ ਨਾ ਲੈ ਕੇ ਜਾ।
ਆ ਜਾ ਆ ਜਾ ਹਰਪ੍ਰੀਤ, ਬੋਲਣਾ।
ਕੀ ਸ਼ੁਕਰੀ ਐ, ਦੇਖ ਲੈ ਅੱਡਾ ਉਹ ਲੱਤਾਂ ਦੀਆਂ ਵਿੱਚ ਜਿੱਧਰੋਂ ਦੋਨਾਂ ਦੇ ਨਾ ਕੋਟੇ ਪਰ ਛੋਟੇ ਨਾ ਟੂਹੇ ਕੁੱਟੇ ਤਾਂ ਫੇਰ ਕੀ ਜਾਣੂਗੀਆਂ।
ਭੂਆ ਕਿੱਧਰੋਂ ਆਈ ਜਾਂਦੀ ਆ ਕੁੜੇ?
ਕਿਵੇਂ ਆ ਕਿਰਨਾ?
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਮੈਂ ਠੀਕ ਆ, ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਠੀਕ ਹੈ ਭਾਈ।
ਤੇ ਤੈਨੂੰ ਕਿਵੇਂ ਪਤਾ ਲੱਗ ਵੀ ਕਿਰਨ ਆਈ ਆ, ਭੱਜੀ ਆਈ ਮਿਲਣ ਹੈ?
ਲੈ ਕੁੜੇ, ਫੇਰ ਕੀ ਹੋ ਗਿਆ ਜੇ ਮੈਂ ਆ ਗਈ, ਨਾ ਤੈਨੂੰ ਮਿਲ ਜੂੰਗੀ।
ਮੈਂ ਮੈਂ ਤਾਂ ਇਹੀ ਕਹਿਨੀ ਆ ਵੀ ਚੱਲ ਚੰਗਾ ਹੋ ਗਿਆ ਤੂੰ ਆ ਗਈ, ਨਾਲੇ ਮੈਨੂੰ ਮਿਲ ਗਈ।
ਹਾਂ ਚੱਲ ਠੀਕ ਹੈ ਫੇਰ।
ਹੂੰ
ਮੈਨੂੰ ਤਾਂ ਪਤਾ ਜਿਹਾ ਲੱਗ ਗਿਆ ਤੇਰਾ, ਹਰਪ੍ਰੀਤ ਨੇ ਦੱਸਿਆ ਵੀ ਭੂਆ ਤੂੰ ਆ ਜਾ, ਕੰਮ ਹੈ। ਗਾਹਾਂ ਤੇਰੀ ਬੇਬੇ ਖੜੀ ਸੀ, ਮੈਨੂੰ ਉਹਨੇ ਦੱਸਤਾ।
ਨਾ ਹਰਪ੍ਰੀਤ ਨੇ ਤੈਨੂੰ ਫੋਨ ਕਰ ਵੀ ਦਿੱਤਾ?
ਕਹਿੰਦੀ ਕਿਰਨਾ ਤੜਕੇ ਕਰਿਆ ਸੀ, ਕਹਿੰਦੀ ਭੂਆ ਤੂੰ ਆ ਜਾ, ਕੰਮ ਨਹੀਂ ਮੈਨੂੰ ਦੱਸਿਆ ਦੱਸਿਆ ਉਹਨੇ ਕੋਈ।
ਅੱਛਾ,
ਹਾਂ ਆਦੀ ਤੇ ਵੀ ਤੂੰ ਆ ਜਾ ਭੂਆ, ਖੜੀਆਂ ਤਾਂ ਖੜੀਆਂ, ਬੈਠੀਆਂ ਤਾਂ ਬੈਠੀ ਆ ਜਾ, ਕੱਪੜੇ ਵੀ ਨਾ ਕਹਿੰਦੀ ਬਾਦਲ ਜਰਕਦੇ ਨੇ, ਆ ਜਾ।
ਤੂੰ ਵੀ ਝੋਲਾ ਚੱਕ ਕੇ ਨਾਲ ਦੇ ਨਾਲ ਹੀ ਤੁਰ ਪਈ, ਵੀ ਫੋਨ ਕਰਤਾ ਵੀ ਚੱਲਾਂ ਛੇਤੀ ਛੇਤੀ।
ਲੈ ਕੁੜੇ ਆਵਾਂ ਨਾ ਹੁਣ ਕਦੋਂ ਉਹੀ ਗੱਲ ਵਾਂਗੂ, ਮੇਰਾ ਇੰਨਾ ਮੋਹ ਪਿਆਰ ਕਰਦੇ ਨੇ ਜਵਾਕ, ਮੈਂ ਆਉਣਾ ਹੀ ਆ। ਮੈਨੂੰ ਤਾਂ ਸੌਂਕਾ ਸੋਚ ਹੋ ਗਈ, ਮੈਨੂੰ ਤਾਂ ਘਰ ਲੈਣਾ ਔਖਾ ਹੋ ਗਿਆ ਕਦੋਂ ਮੈਨੂੰ ਇਹਨੇ ਆਇਆ ਆਖਿਆ।
ਹੋਰ ਹੋ ਗਿਆ ਤੈਨੂੰ ਘਰ ਲੈਣਾ ਔਖਾ ਗਾਹਾਂ ਦੀ।
ਲੈ ਤੇ ਤੂੰ ਕਿਵੇਂ ਆਈ, ਤੂੰ ਦੱਸ ਮੈਨੂੰ ਹੁਣ। ਚੱਲ ਹੋਰ ਤਾਂ ਆਪਣੀਆਂ ਸਾਰੀਆਂ ਗੱਲਾਂ ਛੱਡ, ਵਧੀਆ ਖੈਰ ਸੁੱਖ ਆ ਕੋਈ?
ਸੁੱਖੀ ਹੈਗੀ।
ਫਿਰ ਕਿਵੇਂ ਆਈ ਤੂੰ?
ਮੈਂ ਤਾਂ ਪੈਸੇ ਲੈਣ ਆਈ ਹੈਗੀ, ਮੈਂ ਤਾਂ ਸਕੂਲ ਪਾਉਣਾਗਾ ਆਪਦਾ।
ਪੈਸੇ ਲੱਖ ਡੂਢ ਲੱਖ ਲੈਣ ਆਈ ਹੋਵੇਗੀ ਹੈਂ?
ਹਾਂ, ਲੱਖ ਡੂਢ ਲੱਖ ਨਾਲ ਤਾਂ ਭੂਆ ਕੰਧ ਨਹੀਂ ਨਿਕਲਦੀ ਅੱਜ।
ਕੀ ਆ, ਮੈਂ ਕਿਹਾ ਵੀ ਚੱਲ ਮਾੜੇ ਮੋਟੇ ਘੱਟਦੇ ਹੁਣ ਤੇਰੇ ਕੋਲੇ।
ਅੱਜ ਦਾ ਭੂਆ ਟਾਈਮ ਦੇਖ ਲਾ ਕਿਹੋ ਜਿਹਾ ਗਾ, ਅੱਜ ਕੱਲ ਤਾਂ ਕੰਧ ਨਹੀਂ ਨਿਕਲਦੀ ਲੱਖ ਰੁਪਏ ਨਾਲ, ਤੂੰ ਸਕੂਲ ਖੜੇ ਕਰਨ ਦੀ ਸੋਚੀ ਜਾਂਦੀ ਆ।
ਹਾਂ
ਮੈਂ ਤਾਂ ਪੰਜਾਹ ਹਜ਼ਾਰ ਰੁਪਏ ਲੈ ਲੱਖ ਰੁਪਏ ਲੈਣ ਆਈ ਆ,
ਵਾਹ ਪੰਜਾਹ ਲੱਖ, ਪੰਜਾਹ ਲੱਖ ਤਾਂ ਡਿਕਰੀ ਨੀ ਇਕੱਠੀ ਹੁੰਦੀ ਪੁੱਤ, ਤੇ ਉਹ ਗੱਲ ਵਾਂਗੂ ਪੰਜਾਹ ਲੱਖ ਰੁਪਈਆ ਤੈਨੂੰ ਵਿਚਾਰੇ ਕਿੱਥੋਂ ਦੇ ਦੇਣਗੇ? ਖੇਤੀ ਵਾਲੇ ਬੰਦੇ ਨੇ, ਕਿ ਦੱਸ ਕੋਈ ਮੁਲਾਜ਼ਮ ਹੈ ਇਹਨਾਂ ਦੇ?
ਤੇ ਫਿਰ ਤਾਂ ਹੀ ਲੈਣ ਆਈ ਆ ਭੂਆ ਵੀ ਖੇਤੀ ਵਾਲੇ ਬੰਦੇ ਇਹਨਾਂ ਤੇ ਕੀ ਅੱਗ ਲੱਗਦੀ ਹੈਗੀ, ਸਭ ਕੁਛ ਹੈਗਾ।
ਆਏ ਨੀ ਬੋਲਦੇ ਹੁੰਦੇ, ਮੈਂ ਤੈਨੂੰ ਦੱਸਾਂ ਗੱਲ, ਅੱਗ ਲੱਗਦੀ ਆ, ਅੱਗ ਨੀ ਕਹਿੰਦੇ ਹੁੰਦੇ, Peke ਨੇ।
ਹੂੰ ਸਭ ਕੁਛ ਆ ਭੂਆ, ਸਭ ਕੁਛ ਹੈਗਾ, ਆਹੋ ਸਭ ਕੁਛ ਆ। Peke ਮੈਨੂੰ ਕੀ ਚੰਗੇ ਲੱਗਦੇ ਆ, ਜਦੋਂ ਮੇਰੇ ਕੋਲ ਬੱਤੀ ਨਹੀਂ ਬਾਈ ਕਦੇ ਜਾ ਕੇ ਜਾ ਕੇ ਨਹੀਂ ਖੜੇ ਕਦੇ ਮੇਰੇ ਕੋਲ ਇਹ।
ਹਾਂ ਕੁੜੇ ਇਹ ਤਾਂ ਹਜੇ ਦੂਜੇ ਥਾਣੇ ਪਤਾ ਤੇਰੀ ਮਾਂ ਬੈਠੀ ਆ ਪੁੱਤ, ਮੈਂ ਤੈਨੂੰ ਦੱਸਾਂ ਗੱਲ, ਤੇਰੀ ਮਾਂ ਦਾ ਹੱਕ ਬਣਦਾ ਜਾਣ ਦਾ ਤੇਰੇ ਕੋਲੇ।
ਭੂਆ ਭੂਆ ਨਾ ਮੇਰੀ ਗੱਲ ਸੁਣ, ਜਦੋਂ ਤੇਰੇ ਕੋਲ ਜਾਂਦਾ ਹੁੰਦਾ ਸੀ ਬਾਪੂ ਸਾਡਾ, ਤੇ ਉਦੋਂ ਤਾਂ ਉਦੋਂ ਵੀ ਤੇ ਤੇਰੀ ਮਾਂ ਵੀ ਤਾਂ ਬੈਠੀ ਸੀ, ਉਹ ਕਿਵੇਂ ਝੋਲੇ ਭਰ ਭਰ ਲੈ ਕੇ ਆਉਂਦਾ ਸੀ ਤੇਰੇ ਕੋਲੇ?
ਨਹੀਂ, ਮੈਂ ਤਾਂ ਕਿਤੇ ਭਾਈ ਸਾਡੇ ਵਾਂਗੂ ਐਂ ਗੁੱਸਾ ਨਹੀਂ ਸੀ ਕਰਿਆ ਵੀ ਜਾਂ ਮੇਰਾ ਭਰਾ ਹੀ ਆਵੇ ਜਾਂ ਮੇਰੀ ਭਰਜਾਈ ਆਵੇ ਜਾਂ ਮੇਰੀ ਮਾਂ ਹੀ ਆਵੇ, ਕਿਹੜਾ ਕੋਈ ਵਗ ਜਾਂਦਾ ਪਤਾ ਕੇ ਬੁਲਾ ਲੈਂਦੇ, ਨਾ ਕਿਤੇ ਆਪਾਂ ਤਾਂ ਪੈਸੇ ਪੂਸੇ ਮੰਗੇ ਸੀ।
ਭੂਆ ਤੈਨੂੰ ਗੁੱਸੇ ਕਰਨ ਦੀ ਕੀ ਲੋੜ ਸੀ ਭਾਈ? ਤੇਰੇ ਕੋਲ ਤਾਂ ਪੀਪਿਆਂ ਦੇ ਪੀਪੇ ਜਾਂਦੇ ਸੀਗੇ, ਸਾਡੇ ਕੋਲ ਕੋਈ ਜਾ ਕੇ ਖੜਦਾ ਨਹੀਂ ਹੈਗਾ, ਸਾਨੂੰ ਤਾਂ ਗੁੱਸੇ ਆਪੇ ਹੀ ਆਉਣੇ ਆ।
ਕੁੜੇ ਪੀਪੇ ਤਾਂ ਜਾਂਦੇ ਸੀ, ਉੱਥੇ ਇਕੱਲੇ ਪੀਪੀ ਜਾਂਦੇ ਸੀ ਮੇਰੇ ਕੋਲੇ। ਮੈਂ ਕਿਹੜਾ ਕੋਈ ਐਂ ਜ਼ਮੀਨਾਂ ਦੇ ਤੇ ਉਹਨਾਂ ਦੇ ਕੋਈ ਹਿੱਸੇ ਮੰਗਦੀ ਸੀ ਵੀ ਪੰਜਾਹ ਪੰਜਾਹ ਲੱਖ ਰੁਪਈਆ ਮੰਗਦੀ ਸੀ।
ਭੂਆ ਤੈਨੂੰ ਹਿੱਸੇ ਮੰਗਣ ਦੀ ਕੀ ਲੋੜ ਸੀ ਜਦੋਂ ਤੈਨੂੰ ਸਭ ਕੁਝ ਪੈਰ ਤੇ ਆਪੇ ਤਲੀ ਤੇ ਸਰੋਂ ਜਮਾਉਂਦੇ ਸੀਗੇ, ਸਭ ਕੁਝ ਮਿਲਦਾ ਸੀ ਤੈਨੂੰ। ਜੇ ਤਾਂ ਮੱਝ ਕਹਿੰਦੀ ਸੀ ਤਾਂ ਵਧੀਆ ਪਹਿਲੇ ਪੈਰ ਬੋਲ ਮੱਝ ਛੱਡ ਕੇ ਆਉਂਦੇ ਸੀਗੇ। ਜੇ ਤੂੰ ਕਹਿੰਦੀ ਸਾਨੂੰ ਆਹ ਲੋੜ ਆ, ਤੈਨੂੰ ਉਸੇ ਟਾਈਮ ਉਹ ਕਰਦੇ ਸੀ। ਭਈ ਤੈਨੂੰ ਜ਼ਮੀਨ ਤੋਂ ਹਿੱਸੇ ਲੈਣ ਦੀ ਕੀ ਲੋੜ ਸੀ? ਸਭ ਕੁਝ ਮਿਲਦਾ ਸੀ ਤੈਨੂੰ।
ਮੈਂ ਤਾਂ ਭਾਈ ਨਾ ਤਾਂ ਕਿਤੇ ਹਿੱਸਾ ਮੰਗਿਆ ਸੀ, ਮੈਂ ਤਾਂ ਜ਼ਮੀਨ ਕਦੇ ਇਹਨਾਂ ਨੇ ਆਖਿਆ ਸੀ ਵੀ ਨਾ ਲਵਾ ਜਾ, ਮੈਂ ਤਾਂ ਉਹਦੀ ਨਾਲ ਜਰਕਦੇ ਨੇ ਲਵਾ ਗਈ ਸੀ। ਮੈਂ ਐ ਮੋਹ ਮਾਨੀ ਸੀ ਰੱਖਿਆ ਹਿੱਸੇ ਹੁੱਸਿਆਂ ਦਾ।
ਤੇ ਫਿਰ ਉਹੀ ਤਾਂ ਤੈਨੂੰ ਮੈਂ ਕਹੀ ਜਾਂਦੀ ਆ ਵੀ ਤੈਨੂੰ ਹਿੱਸਾ ਲੈਣ ਦੀ ਕੀ ਲੋੜ ਸੀ, ਤੈਨੂੰ ਸਭ ਕੁਝ ਮਿਲਦਾ ਸੀ ਜਦੋਂ। ਮੇਰੇ ਕੋਲ ਵੀ ਬੱਤੀ ਨਹੀਂ ਪਾਉਂਦੇ ਜਾ ਕੇ, ਮੈਂ ਤਾਂ ਤਾਂਹੀਓ ਹਿੱਸਾ ਲੈਣ ਆਈ ਹੈਗੀ ਆਪਦਾ।
ਨਾ ਤੂੰ ਤੂੰ ਆ ਜਾ ਕਰ, ਤੂੰ ਫੋਨ ਲਾ ਲਿਆ ਕਰ।
ਬਾਹਲੀਆਂ ਗੱਲਾਂ ਨਾ ਭੂਆ ਮੇਰੇ ਨਾਲ ਕਰ ਬਸ।
ਚੱਲ ਇਹ ਤਾਂ ਨਹੀਂ ਲਾਉਂਦੇ, ਚੱਲ ਕੰਮ 'ਚ ਕਿਤੇ ਚੱਲ ਬੰਦਾ ਬੀਜੀ ਹੁੰਦਾ ਨਹੀਂ ਵੀ ਹੁੰਦਾ, ਤੇ ਤੂੰ ਫੋਨ ਲਾ ਲਿਆ ਕਰ, ਤੇਰੀ ਭਰਜਾਈ ਹੈ, ਤੇਰਾ ਭਰਾ ਹੈਗਾ, ਤੇਰੀ ਮਾਂ ਹੈਗੀ।
ਆ ਭੂਆ ਭੂਆ ਤੂੰ ਬਾਹਲੀਆਂ ਮਹਿਤਾ ਨਾ ਕਰ, ਜਦੋਂ ਤੈਨੂੰ ਗੱਲ ਦਾ ਨਹੀਂ ਨਾ ਪਤਾ ਵਿੱਚੋਂ ਤੇ ਤੈਨੂੰ ਕਿਸੇ ਗੱਲ ਦਾ ਨਹੀਂ ਪਤਾ, ਤੂੰ ਚੁੱਪ ਕਰਕੇ ਬੈਠ ਜਾ, ਨਾਲੇ ਮੇਰੇ ਨਾਲ ਨਾ ਬਾਹਲਾ ਵੱਧ ਘੱਟ ਬੋਲ।
ਮੈਂ ਤਾਂ ਭਾਈ ਮੈਂ ਆਈ ਕਰਾਉ, ਮੈਨੂੰ ਦੇਖ ਸੱਦਿਆ ਹਰਪ੍ਰੀਤ ਨੇ ਫੋਨ ਕਰਕੇ, ਮੈਂ ਤਾਂ ਮੈਥੋਂ ਨਾ ਕਿੰਨੀ ਕੁ ਹੋਈ ਇੰਨੀ ਕੀ ਕਰਾਉ ਮੈਂ।
ਤੂੰ ਤਾਂ ਮਹਿਤ ਦਾ ਹੀ ਕਰਾਉਣੀ ਆ, ਫਿਰ ਤੂੰ ਵੀ ਤਾਂ ਕੁਝ ਲੈ ਕੇ ਡਿੱਗਣਾ ਇਹਨਾਂ ਤੋਂ।
ਹਾਂ, ਕਿ ਮੈਂ ਕੀ ਡਿੱਗਣਾ ਲੈ ਕੇ, ਮੈਂ ਨਹੀਂ ਲਾਲਚ ਕਰਦੀ, ਮੈਂ ਤਾਂ ਇਹਨਾਂ ਦੀ ਖੈਰ ਸੁੱਖੀ ਮੰਗਦੀ ਆ ਪਰਮਾਤਮਾ ਤੋਂ ਵੀ ਪਰਮਾਤਮਾ ਇਹਨਾਂ ਨੂੰ ਬਾਹਲਾ ਬਾਹਲਾ ਆਪਦੇ ਘਰੇ ਦੇਵੇ ਤੇ ਵਧਾਵੇ ਇਹਨਾਂ ਨੂੰ ਬੇਲ ਮੰਗੀ।
ਕਾਹਨੂੰ ਨੀ ਲਾਲਚ ਕਰਦੀ ਤੂੰ? ਆਹੋ ਆਹੋ ਕ- ਹਾਂ ਜੇ ਬਾਹਲਾ ਬਾਹਲਾ ਇਹਨਾਂ ਨੂੰ ਮਿਲੂਗਾ ਫੇਰ ਹੀ ਤੈਨੂੰ ਮਿਲੂਗਾ।
Peke ਹੁੰਦੇ ਨੇ, ਮੈਂ ਤੈਨੂੰ ਦੱਸਾਂ ਗੱਲ, ਆਪਾਂ ਪੈਸਿਆਂ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਆਪਾਂ ਪੇਕਿਆਂ ਦੀਆਂ ਭੁੱਖੀਆਂ ਹੁੰਦੀਆਂ ਗੀਆਂ ਕੱਲੀਆਂ ਕੁੜੀਆਂ।
ਤੂੰ ਹੀ ਹੋਏਗੀ ਭੈਣੇ Peke ਪੁੱਕਿਆਂ ਦੀ ਭੁੱਖੀ, ਮੈਂ ਤਾਂ ਪੈਸਿਆਂ ਦੀ ਭੁੱਖੀ ਸਹੀ।
ਨਾ ਮੈਂ ਕਹਿੰਦਾ ਹੁਣ ਆਇਆ ਬਸ ਮੈਂ ਪੇਕਿਆਂ ਨਾਲ ਟੁੱਟ ਜਾ। ਹਾਂ, ਫਿਰ ਤੂੰ ਸਾਰ ਲੇਂਗੀ, ਜਵਾਕਾਂ ਦੇ ਵਿਆਹ ਕਰੇਂਗੀ, ਮਾਮੇ ਨੂੰ ਡੀਕੇਂਗੀ, ਮਾਮੀ ਨੂੰ ਡੀਕੇਂਗੀ ਮੱਥੇ ਤੇ ਕਰਕੇ।
ਉਹ ਜਿਹੋ ਜਿਹਾ ਮਾਮਾ ਮਾਮੀ ਹੁਣ ਵਗ ਜਾਂਦੇ ਮੇਰੇ ਕੋਲ, ਉਹ ਜਿਹੇ ਵਿਆਹਾਂ ਵੇਲੇ ਆ ਜਾਣ। ਮੈਂ ਤਾਂ ਰੱਜੀ ਤੇ ਆਈ ਇਹਨਾਂ ਤੋਂ, ਮੈਨੂੰ ਤਾਂ ਹੁਣ ਦੇ ਦੇਣ, ਪਰ ਮੈਂ ਤਾਂ ਕਾਰੋਬਾਰ ਖੜਾ ਕਰ ਲਾਂ ਆਪਦਾ।
ਨਾ ਉਹ ਗੱਲ ਮੰਗ ਤਾਂ ਸਕੂਲ ਖੜਾ ਕਰਨਾ, ਉਹਦਾ ਕੋਈ ਤੂੰ ਲੋਨ ਕਰਾ ਕੇ ਕੋਈ ਕਿਸੇ ਗੱਲ ਦਾ ਸੌ ਲੋਨ ਹੁਣ ਤਾਂ ਬਣਦੇ ਨੇ।
ਭੂਆ ਕਾਹਦੇ ਤੇ ਲੋਨ ਕਰਾਉਣਾ? ਤੇਰੇ ਤੇ ਕਰਾਉਣਾ ਲੋਨ ਮੈਂ?
ਕਿਆ ਨਾ ਤੁਹਾਡੇ ਜ਼ਮੀਨ ਹੋਊਗੀ ਘਰੇ ਕੋਈ ਜ਼ਮੀਨ ਤੇ ਚੱਕਲਾ ਲਾਉਣਾ।
ਤੇਰੇ ਕੋਲ ਪੰਜਾਹ ਲੱਖ ਦੇ ਦੂਗਾ। ਹੋਰ ਜ਼ਮੀਨ ਤੇ ਚੱਕ ਲਾ ਲਓ। ਜਦੋਂ ਮੈਨੂੰ ਭੂਆ ਇਹਨਾਂ ਤੋਂ ਮੈਂ ਸਭ ਕੁਝ ਲੈਣਾ ਭਾਈ, ਮੇਰਾ ਹਿੱਸਾ ਆਉਂਦਾਗਾ, ਮੈਂ ਐਵੇਂ ਲੋਨ ਕਰਾਉਂਦੀ ਫਿਰਾਂ।
ਆਹੋ ਫੇਰ ਆਹ ਤੈਨੂੰ ਤਾਂ ਬਸ ਵੀ ਇੱਥੋਂ ਸਾਨੂੰ ਆਪਾਂ ਨੂੰ ਫਰੀ ਦਾ ਮਿਲ ਜੇ, ਉੱਥੇ ਮੈਂ ਆਦੀ ਜ਼ਮੀਨ ਐ ਮੈਂ ਉੱਥੇ ਉਹਨਾਂ 'ਚ ਕਰਦੀ ਫਿਰੂੰਗੀ ਕਚਹਿਰੀਆਂ ਅਦਾਲਤਾਂ 'ਚ ਵੀ ਇੱਥੋਂ ਮੈਨੂੰ ਫਰੀ ਮਿਲ ਜੂ ਪੰਜਾਹ ਲੱਖ ਰੁਪਈਆ, ਇਹਨਾਂ ਦੇ ਪੂੰਝੇ ਪੱਟਣੇ ਆਂਗੇ।
ਆ ਆ ਭੂਆ ਆ ਮੇਰੀ ਗੱਲ ਸੁਣ ਲੈ, ਨਾਲੇ ਮੈਂ ਤਾਂ ਹਿੱਸੇ ਦੀ ਗੱਲ ਹੀ ਨਹੀਂ ਸੀ ਕਰੀ, ਮੈਂ ਤਾਂ ਸਿਰਫ ਮਦਦ ਮੰਗੀ ਸੀਗੀ। ਆ ਹਿੱਸੇ ਦੀ ਗੱਲ ਤਾਂ ਭਾਬੀ ਨੇ ਕਰੀ ਹੈਗੀ, ਹਰਪ੍ਰੀਤ ਨੇ।
ਇਹ ਤਾਂ ਬਾਈ ਹੁਣ ਆਪ ਨੂੰ ਭਾਬੀ ਕਿਹੜਾ ਕਾਮੜੀ, ਹੁਣ ਭਾਬੀ ਨੂੰ ਪਤਾ ਹੀ ਹੈ ਵੀ ਕਦੋਂ ਪੰਜਾਹ ਲੱਖ ਰੁਪਈਆ ਮੰਗਦੀ ਆ, ਹਿੱਸਾ ਹੀ ਮੰਗਦੀ ਆ ਕੁੜੀ।
ਉਹ ਹਿੱਸਾ ਭੂਆ ਪੰਜਾਹ ਲੱਖ ਚ ਨਹੀਂ ਫਿਰ ਸਰਦਾਗਾ, ਹਿੱਸਾ ਤਾਂ ਬਾਹਲੇ ਪੈਸੇ ਸਰੂਗਾ।
ਨਾ ਤੂੰ ਨਾ ਤਾਂ ਇਹਦੇ ਨਾਲ ਬੋਲਣਾ, ਚੱਲ ਤੂੰ ਖੜੀ ਹੋ, ਮੈਂ ਆਪੇ ਗੱਲ ਕਰੂੰਗੀ। ਉਹ ਲੱਗੀ ਪਈ ਐ, ਆਈ ਐ, ਮੈਂ ਹੱਥਾਂ ਵੱਡੀ ਆ ਤੇ ਹੱਥ ਸੱਦੀ ਇਹਨਾਂ ਨੇ।
ਭਾਈ ਮੈਂ ਤਾਂ ਮਿਆਹ ਤੇ ਕਰਾਉਂ, ਸੋਨੂੰ ਤਾਂ ਨਹੀਂ ਮਿਆਹ ਤਾਂ ਆਉਂਦੀ ਮਾਮਾ ਧੀਆਂ ਨੂੰ ਦੋਨਾਂ।
ਤੂੰ ਵਗ ਜਾ ਕੇ ਤੂੰ ਕੀ ਕਹੀ ਜਾਂਦੇ, ਬੇਟੀ ਨਾਲ ਲੜੀ ਜਾਂਦੀ ਹੈਗੀ।
ਹਾਂ, ਮੈਂ ਕੀ ਲੜਦੀ, ਮੈਂ ਤਾਂ ਇਹ ਕਹਿੰਦੀ ਆ ਵੀ ਹਿੱਸਾ ਨਹੀਂ ਜਾਂਦੀਆਂ ਹੁੰਦੀਆਂ ਕੁੜੀਆਂ ਕਤਰੀਆਂ ਪੇਕਿਆਂ ਤੋਂ, ਬਾਤੋਂ ਦੀ ਸਕੀਰੀ ਹੁੰਦੀ ਆ, ਸਾਰੀ ਉਮਰ ਦੇ Peke ਬਣੇ ਹੁੰਦੇ ਨੇ।
ਅੱਜ ਤਾਂ ਬਾਹਲੀ ਮੀਂਹ ਆਈ ਜਾਂਦਾ ਹੈ। ਬੇਬੇ
ਹਾਂ,
ਕਿਵੇਂ ਕਰੀਏ ਹੁਣ?
ਮੇਰੀ ਭੈਣ ਮੇਰੀ ਭੈਣ ਦਾ ਕੱਚ ਮੁੰਗਲਾ ਹੋਰੀ ਕੱਢ ਮਾਰਿਆ।
ਕਿਵੇਂ ਕਰਨਾ ਸੀ? ਇਹਦਾ ਫਿਰ ਕੱਢਣਾ ਹੀ ਪੈਂਦਾ ਹੈਗਾ ਜੋ ਕੋਈ ਬੰਦਾ ਜਾਵੇ ਆਵੇ ਨਾ। ਮੈਂ ਤੁਹਾਨੂੰ ਰੋਜ਼ ਕਹਿੰਦੀ ਹੁੰਦੀ ਸੀ, ਭਾਈ ਉਹਦੇ ਕੋਲ ਵਗ ਜੋ, ਮਿਲਿਆ ਉਹ ਜਾਇਆ ਉਹ। ਤੂੰ ਵੀ ਕਹਿੰਦਾ ਬੇਬੇ ਮੇਰਾ ਕੰਮ ਨਹੀਂ ਮੁੱਕਦਾ, ਤੇ ਤੈਨੂੰ ਪਤਾ ਹਰਪ੍ਰੀਤ ਤਾਂ ਰਾਜੀ ਨਹੀਂ ਸੀ ਜਾ ਕੇ। ਤੂੰ ਤਾਂ ਆਪ ਸੋਚਣਾ ਸੀ ਕੁਛ ਨਾ ਕੁਛ ਵੀ ਮੇਰੀ ਭੈਣ ਹੈ, ਮੈਂ ਜਾਵਾਂ ਮੈਂ ਆਪਦੀ ਭੈਣ ਕੋਲੇ।
ਬੇਬੇ ਜੇ ਅਸੀਂ ਜੇ ਅਸੀਂ ਨਹੀਂ ਗਏ, ਇਹਦਾ ਮਤਲਬ ਹੁਣ ਅਸੀਂ ਪੰਜਾਹ ਲੱਖ ਰੁਪਈਆ ਦੇ ਦਈਏ ਫਿਰ?
ਹਾਂ, ਉਹ ਹੁਣ ਹਰਖ ਚ ਆਈ ਹੈ। ਹੂੰ
ਉਹ ਪੰਜਾਹ ਲੱਖ ਰੁਪਈਆ ਕਿੱਥੋਂ ਲਿਆਵਾਂਗੇ? ਇੱਕ ਕਿੱਲਾ ਜ਼ਮੀਨ ਦਾ ਵਿਕੂਗਾ ਪੂਰਾ,
ਉਹ ਤਾਂ ਵੇਚਣਾ ਹੀ ਪਊਗਾ।
ਵੇਚਣਾ ਪਊਗਾ। ਤਾਂ ਕੀ ਗੱਲ, ਸਕੂਲ ਤਾਂ ਮੇਰੀ ਭੈਣ ਪਾਵੇ ਕਿਰਨਾ, ਤੇ ਜ਼ਮੀਨ ਦਾ ਕਿੱਲਾ ਮੈਂ ਵੇਚਾਂ ਹੈ?
ਹਾਂ।
ਇਹ ਕਿੱਧਰ ਦੀ ਬਿਹਾਰ ਨੇ?
ਨਾ ਜ਼ਮੀਨ ਦਾ ਕਿੱਲਾ ਤੂੰ ਵੇਚੇ ਨਾ, ਤੇ ਭਾ ਜੇ ਤੇਰਾ ਭਰਾ ਹੁੰਦਾ ਫਿਰ ਵੀ ਤਾਂ ਉੱਥੇ ਜ਼ਮੀਨ ਵੰਡਾਉਂਦਾ, ਤੇ ਜੇ ਭੈਣ ਦਾ ਕਿੱਲਾ ਉਹਨੂੰ ਦੇ ਦੇਂਗਾ ਫਿਰ ਕੀ ਲੋੜ ਆ ਗਿਆ?
ਕੀ ਗੱਲ ਆ? ਮੇਰੀ ਭੈਣ ਤੇ ਅਸੀਂ ਵਿਆਹ ਤੇ ਪੈਸੇ ਵੀ ਲਾਏ ਤੇ ਮੇਰੇ ਬਾਪੂ ਨੇ।
ਉਹ ਤਾਂ ਦੁਨੀਆ ਹੀ ਲਾਉਂਦੀ ਐ ਪੈਸੇ ਤਾਂ, ਫਿਰ ਹੁਣ ਜੇ ਮੰਗ ਲਿਆ ਧੀ ਨੇ ਦੇਣੇ ਪੈਂਦੇ ਧੀ ਨੂੰ ਪੈਸੇ।
ਬਈ ਮੇਰੀ ਗੱਲ ਸੁਣ ਲੈ, ਦੇਖ ਲੈ ਧੀ ਭੈਣ ਦਾ ਅਰਥ ਤਾਂ ਅਗਲਾ ਸਾਰ ਦਿੰਦਾ।
ਹੂੰ
ਪੰਜ ਚਾਰ ਲੱਖ ਰੁਪਏ ਤੁਸੀਂ ਆੜ੍ਹਤੀ ਤੋਂ ਫੜ ਕੇ ਵਿਆਜ ਬੂਟੀ ਦੇ ਸਕਦੇ ਸੀ।
ਪੰਜਾਹ ਲੱਖ ਹੈ, ਪੰਜਾਹ ਲੱਖ
ਤੇ ਉਹੀ ਤਾਂ ਗੱਲ ਕਰਦਾ, ਪੰਜਾਹ ਲੱਖ ਰੁਪਏ ਕਿੱਥੋਂ ਦਈਏ?
ਉਹ ਤਾਂ ਦੇਣਾ ਪਊ। ਜ਼ਮੀਨ ਦਾ ਕਿੱਲਾ ਵੇਚ, ਭਾਵੇਂ ਕਿਸੇ ਤੋਂ ਲਿਆ, ਕਾਲੇ ਚੋਰ ਤੋਂ ਲਿਆ।
ਬੇਬੇ ਮੇਰੀ ਗੱਲ ਸੁਣ ਲੈ, ਮੇਰਾ ਤਾਂ ਜਮਾ ਚਿੱਟਾ ਜਵਾਬ ਹੈ, ਇੰਨੇ ਰੁਪਏ ਨਾ ਮੈਂ ਅੱਜ ਨਾ ਮੈਂ ਕੱਲ, ਮੈਂ ਤਾਂ ਦੇ ਨਹੀਂ ਸਕਦਾ ਭਾਈ।
ਹੂੰ ਤੇ ਫਿਰ ਜੇ ਜਿਹੜੇ ਉਹਦੇ ਨਾਂ ਤਿੰਨ ਕਿੱਲੇ ਜ਼ਮੀਨ ਦੇ ਜੇ ਸਾਰੇ ਲਏਗੀ ਫੇਰ?
ਇਹਦਾ ਮਤਲਬ ਇਹੀ ਹੈ ਹੁਣ ਮਾਮਾ ਧੀਆ ਤੁਸੀਂ ਦੋਨੇ ਜ਼ਮੀਨ ਵੇਚਣਾ ਚਾਹੁੰਦੇ ਹੋ, ਇਹੀ ਗੱਲ ਹੈ, ਹਿੱਸੇ ਬਣਾਉਣੀ ਹੋ।
ਨਾ ਉਹ ਹੁਣ ਤਾਂ ਇੱਕ ਕਿੱਲੇ ਇੱਕ ਕਿੱਲੇ ਦੇ ਪੈਸੇ ਨਾ ਮੰਗੇ ਉਹਨੇ।
ਉਹ ਐਡੇ ਐਡੇ ਪੰਗੇ ਨਾ ਸਕੂਲਾਂ ਦੇ ਲਓ ਜਦੋਂ ਕੋਲੇ ਕੁਛ ਨਹੀਂ ਹੈਗਾ।
ਨਾ ਤੇਰੀ ਤੀਵੀਂ ਨੇ ਤੇ ਤੇਰੀ ਭੂਆ ਸੱਦ ਰੱਖੀ ਨੀ, ਸ਼ਰਮ ਨਹੀਂ ਆਉਂਦੀ?
ਮੇਰੀ ਭੂਆ ਸੱਦ ਰੱਖੀ ਹੈ?
ਹਾਂ, ਕਿੱਥੇ ਕਿੱਥੇ ਤਾਂ ਗੱਲਾਂ ਪਹੁੰਚਾਉਂਦੀ ਹੈਗੀ, ਆਪਦੇ ਘਰ ਦੇ ਪਰਦੇ ਦਿੰਦੀ ਹੈਗੀ।
ਬੇਬੇ ਤੂੰ ਕਿਉਂ ਕਾਮਲੀਆਂ ਗੱਲਾਂ ਕਰਦੀ ਐ? ਮੇਰੀ ਭੂਆ ਤਾਂ ਵੈਸੇ ਹੀ ਮਿਲਣ ਆਈ ਹੋਊਗੀ, ਕੋਈ ਸੱਦੀ ਸੁੱਦੀ ਨਹੀਂ ਕਿਸੇ ਨੇ।
ਉਹਨੇ ਮੈਨੂੰ ਕਿਹਾ, ਅਗਰ ਮੈਨੂੰ ਕਿਹਾ ਹਰਪ੍ਰੀਤ ਨੇ ਫੋਨ ਕਰਿਆ, ਕਹਿੰਦੀ ਮੈਂ ਤਾਂ ਆਈ ਆ ਵੀ ਖੜੀ ਆ ਤਾਂ ਖੜੀ ਆ ਜਾਂ ਭੂਆ ਬੈਠੀ ਆ ਤਾਂ ਬੈਠੀ ਆ ਜਾ, ਤੇ ਫਿਰ ਉਹ ਕਰ ਦੂਗੀ ਮਸਲਾ ਹੱਲ ਭੂਆ ਤੇਰੀ।
ਬੇਬੇ ਉਹ ਜਦੋਂ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ, ਤੂੰ ਮੈਨੂੰ ਕਾਹਦੇ ਲੰਬੇ ਦੇਈ ਜਾਨੀ ਐ? ਮੈਂ ਮੇਰੀ ਭੂਆ ਨੂੰ ਸੱਦਿਆ ਨਹੀਂ ਹੈਗਾ।
ਉਹਨੇ ਸੱਦਿਆ ਤੇਰੇ ਘਰ ਵਾਲੀ ਨੇ।
ਉਹ ਫਿਰ ਮੇਰੀ ਗੱਲ ਸੁਣ ਲੈ, ਮੇਰੀ ਭੂਆ ਕੋਈ Hissa ਲੈ ਕੇ ਗਈ ਤੀ?
ਤੇਰੀ ਭੂਆ ਕੋਲ ਤਾਂ ਬਈ ਪੀਪੇ ਬਾਪਾ ਖੋਏ ਦੇ ਜਾਂਦੇ ਸੀ, ਜੇ ਮੈਂ ਮੰਗ ਲੈਂਦੀ ਤੁਰਤ ਪਰ ਮੈਂ ਬੰਨ ਕੇ ਆਉਂਦੇ, ਜੇ ਗਾਂ ਮੰਗ ਲੈਂਦੀ ਗਾਂ, ਜੇ ਤੂੜੀ ਦੀ ਟਰਾਲੀ ਕਹਿੰਦੀ ਤੂੜੀ ਟਰਾਲੀ ਛੱਡ ਕੇ ਆਉਂਦੇ ਸੀ। ਆਏ ਨਹੀਂ ਸੀ ਭੂਆ ਉਹ ਜ਼ਮੀਨ ਨਾਲ ਲਵਾ ਕੇ ਗਈਆਂ।
ਉਹ ਫਿਰ ਵਿਚਾਰੀ ਮੇਰੀ ਗੱਲ ਸੁਣ ਲੈ, ਕੀ ਲੈ ਗਈ ਤੀ?
ਹਾਂ, ਸਾਰਾ ਦਿਨ ਉੱਥੇ ਖੜੇ ਰਹਿੰਦੇ ਸੀ ਇੱਕ ਲੱਤ ਤੇ ਹੋ ਕੇ ਭੂਆ ਕੋਲੇ।
ਉਹ ਜੇ
ਤੇਰੀ ਦਾਦੀ ਤਾਂ ਇਹ ਜਿਹੀ ਸੀ, ਆਖਣ ਹੁਣੇ ਜਾਓ ਖੜੇ ਪੈ ਮਿਰਚੀ ਕੋਲੇ।
ਉਹ ਅਸੀਂ ਪੰਜ ਪੀਪੇ ਦੇ ਦਿਆਂਗੇ ਖੋਏ ਦੇ ਮੇਰੀ ਭੈਣ ਨੂੰ।
ਹਾਂ, ਹੁਣ ਦੇ ਦੇਗਾ, ਹੁਣ ਕੀ ਫਾਇਦਾ, ਹੁਣ ਤਾਂ ਗੱਲ ਵਿਗੜ ਗਈ।
ਹਾਂ ਗੱਲ ਜਮਾ ਨਹੀਂ ਵਿਗੜੀ, ਗੱਲ ਤਾਂ ਸਮਰੀ ਪਈ ਐ। ਜੇ ਤੂੰ ਮੇਰੀ ਭੈਣ ਨੂੰ ਸਮਝਾਵੇਂ, ਇਹ ਸਾਰੀਆਂ ਨਾ ਬੱਤੀਆਂ ਤੂੰ ਲਾਉਣੀਆਂ ਮਾਂ।
ਕੋਈ ਨਹੀਂ ਹੁਣ ਸਮਝਦੀ, ਹੁਣ ਨਹੀਂ ਸਮਝਦੀ, ਤਾਂ ਗਈ ਗੱਲ ਗੋਕੋ ਹੀ।
ਮੇਰੀ ਭੂਆ ਨੂੰ ਮੈਂ ਕਹਿਣਾ, ਉਹੀ ਫੈਸਲਾ ਕਰਕੇ ਜਾਊ ਹੁਣ ਜਦੋਂ ਸਾਰਾ ਕੁਝ ਤੇਰੇ ਲੱਗੀ ਐ।
ਆਹੋ ਕਰਕੇ ਜਾਊਗਾ, ਦੋਨਾਂ ਤੇ ਘੋਟੇ ਬਹਿਣਗੇ ਨੇ, ਤੇਰੀ ਭੂਆ ਦੇ ਨੇ ਤੇ ਘਰਾਂ ਵਾਲੀ ਦੇ।
ਕੀ ਗੱਲ ਆ, ਕਿਉਂ ਪੈਣਗੇ?
ਹਾਂ, ਨਹੀਂ ਪੈਸੇ ਮੈਂ ਦੇ ਕੇ ਦਿਖਾਉਂਗੀ, ਜਾ ਕੰਮ ਕਰ।
ਲੈ ਐਂ ਕਰਿਓ ਫਿਰ, ਇੱਕ ਪਾਸੇ ਤਾਂ ਮੈਂ ਤੇ ਮੇਰੀ ਭੂਆ ਤੇ ਹਰਪ੍ਰੀਤ, ਇੱਕ ਪਾਸੇ ਤੁਸੀਂ ਕਿਰਨ ਤੇ ਤੂੰ, ਹਾਂ, ਲਾ ਲਓ ਜ਼ੋਰ ਜਿਹੜਾ ਸਭ ਤੋਂ ਲੱਗਦਾ ਹੈ।
ਹੂੰ ਹੂੰ ਹਾਂ ਹੂੰ ਜਿਹੜਾ ਤੂੰ ਇੱਥੇ ਲੱਗਦਾ ਤੂੰ ਲਾ ਲਈ ਤੇ ਪੰਜਾਹ ਲੱਖ ਰੁਪਇਆ ਮੈਂ ਦੇ ਕੇ ਸਾਰੂ ਕੁੜੀ ਨੂੰ।
ਪੰਜਾਹ ਲੱਖ ਕਿੱਥੇ ਪਿਆ, ਕਿਹੜੀ ਤਿਜੋਰੀ 'ਚ ਪਿਆ, ਚੱਕ ਕੇ ਤੁਹਾਨੂੰ ਦੇ ਦਿਆਂ ਮੈਂ।
ਉਹ ਪਿਆਗਾ ਟਿੱਬਿਆਂ ਤੇ, ਜਾ ਭੱਜ ਜਾ, ਖੜਾ ਹੋ ਜਾ।
ਹਾਂ, ਟਿੱਬੇ ਟਿੱਬੇ ਵਾਲੀ ਜ਼ਮੀਨ ਵੇਚਦੇ ਹੁਣ ਤੁਹਾਡੇ ਮਗਰ ਲੱਗ ਕੇ।
ਹਾਂ ਵੇਚੂੰਗੀ ਮੈਂ। ਜਾਂਬਲੇ ਬਾਲਾ, ਇਹਨੂੰ ਤਾਂ ਐਂ ਹੀ ਸਰ ਜੂਗਾ, ਹੁਣ ਨਹੀਂ ਐ ਸਰਦਾ, ਹੁਣ ਤਾਂ ਖੂਹ ਪੱਟਣਾ ਹੀ ਪਊਗਾ। ਕਿਰਨਾ
ਹਾਂ ਅੰਮੀ, ਕਿੱਥੇ ਜਾਂਦੇ ਆ?
ਆ ਚੱਲ ਗਏ ਆਪਾਂ, ਗੁਰਲਾਲ ਨੇ ਹੱਥ ਖੜੇ ਕਰਤੇ।
ਕਿਉਂ
ਆਇਆ ਉਹ ਪਤਾ ਹੀ ਅੱਜ ਜ਼ਮੀਨ ਦਾ ਕਿੱਲਾ ਦੇ ਕੇ ਆਉਣਾ ਹੈਗਾ, ਪੈਸੇ ਵੀ ਤੈਨੂੰ ਦੇਣਾ।
ਨਾ ਫਿਰ ਹੁਣ ਤੂੰ ਮੈਨੂੰ ਕਿਹਦੇ ਕੋਲ ਲੈ ਕੇ ਜਾਂਦੀ ਆ?
ਨਹੀਂ ਜਿਹਨੂੰ ਜ਼ਮੀਨ ਕਰੀ ਹੈ ਦੇਣੀ ਉਹਦੇ ਕੋਲੇ।
ਚੱਲ ਫਿਰ, ਚੱਲ ਫਿਰ।
ਆਹੋ ਭੁੱਲ ਗਈ
ਨਾ ਭੁੱਲੀ ਤਾਂ ਕਾਹਨੂੰ ਸੀ, ਫਿਰ ਮੈਨੂੰ ਐ ਸੀ ਮੈਂ ਕਿ ਬਾਈ ਨਾਲ ਗੱਲ ਕਰੀ ਜਾਂਦਾ ਸੀ,
ਬਾਈ ਨੇ ਉਹਦਾ ਹੱਥ ਖੜੇ ਕਰ ਗਿਆ ਤੀਵੀਂ ਦੇ ਮਗਰ ਲੱਗ ਕੇ।
ਫਿਰ ਐਂ ਤਾਂ ਨਹੀਂ ਗੱਲ ਲੋਟ ਆਉਣੀ। ਜੇ ਹੱਥ ਖੜੇ ਕਰ ਗਿਆ ਤਾਂ ਇਹਨੂੰ ਆਇਆ ਵੀ ਐ ਐ ਨਿਕਲ ਜੂਗਾ ਗੱਲ ਚੋਂ, ਵੀ ਐਂ ਕਿਰਨਾ ਵਗ ਜੂ, ਕਿਰਨਾ ਨਹੀਂ ਆ ਜਾਂਦੀ ਬੋਲੇ ਪੈਰੀ।
ਹਾਂ ਆਏ ਹੁਣ ਕਿੰਨਾ ਕਿਵੇਂ ਜਾਣ ਦੇ ਦੂੰਗੀ ਮੈਂ ਵੀ ਲੈਣ ਆਈ ਹੈ ਭਾਈ ਕੁੜੀ ਪੈਸੇ, ਇਹਦਾ ਕੀ ਹੈਗਾ।
ਆਹੋ ਹਾਂ, ਉਹੀ ਤਾਂ ਗੱਲ ਆ ਗਈ।
ਇੱਧਰ ਜਾਂਦੇ ਨਹੀਂ ਹੈਗੇ, ਆਖਿਆ ਸੀ ਭਾਈ ਵਗ ਜਾਓ ਵਗ ਜਾਓ, ਤਾਂ ਜਾਂਦੇ ਨਾ, ਮੇਰੀ ਗੱਲ ਵੀ ਨਾ ਗੌਲ ਦੇ।
ਜਮੇ ਨਹੀਂ ਗੱਲ ਸੁਣਦੇ ਹੈਗੇ ਸੀ, ਜਮੇ ਹੀ ਨਹੀਂ। ਮੈਂ ਅੱਜ ਮੈਂ ਗੁੱਸੇ 'ਚ ਆਉਂਦੀ ਨਹੀਂ ਸੀਗੀ, ਐਡੀ ਗੱਲ ਤਾਂ ਮੈਂ ਕਰਦੀ ਨਹੀਂ ਸੀਗੀ।
ਭੂਆ ਮਰ ਜਾ, ਕਿੱਧਰ ਜਾਂਦੀਆਂ ਦੋਨੇ ਮਾਵਾਂ ਧੀਆਂ ਆ, ਕਿੱਧਰ ਟੱਪ ਗਈਆਂ ਹੁਣ? ਹਾਂ,
ਹਰਪ੍ਰੀਤ, ਨਾਲੇ ਬੇਬੇ ਤੇ ਕਿਰਨਾ ਮੈਨੂੰ ਬੁਲਾਈ ਨਹੀਂ, ਮੂੰਹ ਜਿਹਾ ਮੋਟਾ ਕਰਕੇ ਟੱਪ ਗਿਆ।
ਮੈਨੂੰ ਤਾਂ ਇਹ ਲੱਗਦਾ ਇਹ ਚੰਦ ਹੋਰ ਹੀ ਚੜਾਉਂਦੀਆਂ ਫਿਰਦੀਆਂ, ਮੈਨੂੰ ਤਾਂ ਲੱਗਦਾ ਇਹ ਕੁਝ ਹੋਰ ਹੀ ਨਾ ਕਰ ਦੇਣ।
ਉਹ ਕਿਹੜੇ ਚੰਦ ਚੜਾਉਂਦੀ ਆ, ਕੋਈ ਚੰਦ ਨਹੀਂ ਚੜਦਾ। ਲੈ ਭੂਆ ਵੀ ਆ ਹੁੰਦੀ, ਭੂਆ ਨੂੰ ਪਤਾ, ਭੂਆ ਤੈਨੂੰ ਪਤਾ ਮਾੜਾ ਮੋਟਾ ਕੋਈ
ਹਾਂ, ਭੂਆ ਨੂੰ ਕੀ ਸੁਭਾਅ ਪਤਾ ਹੈ? ਭੂਆ ਨੂੰ ਕੀ ਪਤਾ ਹੈ?
ਪਤਾ ਹੈਗਾ ਹਰਪ੍ਰੀਤ, ਗੱਲਾਂ ਕਰੀ ਜਾਂਦੀਆਂ ਸੀ ਦੋਨੇ ਮਾਵਾਂ ਧੀਆਂ, ਕਹਿੰਦੀਆਂ ਆਪਾਂ ਕਿ ਕਿੱਲਾ ਦੇ ਦਈਏ ਕਿ ਜ਼ਮੀਨ ਦਾ, ਉਹ ਤਾਂ ਕਿੱਲਾ ਦੇਣ ਗਈਆਂ ਕਿਸੇ ਨੂੰ।
ਕੀ ਕੀ ਗੱਲਾਂ ਕਰਦੀ ਹੁੰਦੀ ਭੂਆ?
ਜ਼ਮੀਨ ਦਾ?
ਜ਼ਮੀਨ ਵੇਚਦੀਆਂ ਫਿਰਦੀਆਂ ਆਪਣੀਆਂ ਹੈ।
ਹਾਂ, ਆਏ ਨਹੀਂ ਪਤਾ ਕਿਹਦੇ ਗਈਆਂ ਨੇ, ਕਿ ਚੱਲ ਆਪਾਂ ਕਿ ਗੱਲ ਕਰਕੇ ਆਈਏ।
ਕਿਹਦੇ ਗਈਆਂ ਭੂਆ?
ਉਹਦਾ
ਨਾ ਹੁਣ ਫਿਰ ਰੇੜੀਏ ਚ ਬੁਲਾ ਦਈਏ ਵੀ ਸਾਡੀ ਬੁੜੀ ਤੇ ਕੁੜੀ ਕਿਹਦੇ ਆਈਆਂ ਕਿੱਲਾ ਵੇਚਣ?
ਉਹ ਸਾਰਾ ਪੰਗਾ ਤੂੰ ਖੜਾ ਕੀਤਾ, ਭੂਆ ਨੂੰ ਸੱਦ ਕੇ ਗੁੱਸੇ ਹੋ ਗਈਆਂ ਉਹ ਗੁੱਸੇ।
ਨਾ ਮੈਨੂੰ ਐ ਦੱਸ ਭੂਆ, ਕੋਈ ਲੱਖ ਦੋ ਲੱਖ ਮੰਗਦੀ ਹੋਵੇ ਦੇ ਦਈਏ, ਇਕੱਠੇ ਹੀ ਪੰਜਾਹ ਲੱਖ।
ਪੰਜਾਹ ਪੰਜਾਹ ਲੱਖ ਆ ਪੁੱਤ,
ਆ ਭੂਆ ਹੁਣ ਕੀ ਕਰੂਗੀ?
ਹਾਂ,
ਭੂਆ ਕੀ ਕਰੂ ਜੇ ਤੂੰ ਨਾ ਭੂਆ ਨੂੰ ਸਾਦੀ ਫਿਰ ਇੱਥੇ ਕੱਲ ਪਹੁੰਚਦੀ ਨਹੀਂ ਤੀ।
ਪੰਜਾਹ ਲੱਖ ਆ।
ਪਤਾ ਕਰਿਆ, ਪੁੱਛਿਆ ਜਾ ਕੇ ਪਿੰਡ ਚ ਪਤਾ ਕਰ ਲਾਂ
ਉਹ ਤਾਂ ਪੁੱਤ ਬਹਾਨੇ ਲੈਂਦੀਆਂ ਮੇਰੇ ਤਾਂ।
ਕਿਹਦੇ ਕੋਲੇ ਜਾਵਾਂ? ਨਾਲੇ ਮੇਰੀ ਗੱਲ ਸੁਣ ਲੈ, ਪੰਜਾਹ ਲੱਖ ਦਾ
ਕਿਹਦੇ ਕੋਲੇ। ਖੇਤ ਵਾਲਿਆਂ ਨੇ ਗਈਆਂ ਹੋਣਗੀਆਂ, ਖੇਤ ਵਾਲਿਆਂ ਨੇ ਪੱਕਾ ਉਹੀ ਗਏ ਫਿਰਦੇ ਆਪਣੀ ਜ਼ਮੀਨ ਲੈਣ ਨੂੰ। ਉੱਠ ਜਾ, ਮੋਟਰਸਾਈਕਲ ਲਿਆ ਭੱਜ
ਚੱਲ ਮੈਂ ਜਾ ਕੇ ਆਉਣਾ।
ਜਾ ਜਾ, ਭੱਜ ਭੱਜ ਭੱਜ।
ਕੇ, ਮੈਂ ਚੱਲਦੀ ਆਂ ਤੇਰੇ ਨਾਲ।
ਉਹ ਕਿਹੜਾ ਮੋਟਰਸਾਈਕਲ ਗਲੀਆਂ 'ਚ
ਭੂਆ ਤੂੰ ਘਰੇ ਰਹਿ,
ਚੰਗਾ ਪੁੱਤ ਚੰਗਾ।
ਗਾਰਾਗਾ, ਮੈਂ ਤਾਂ ਉਹੀ ਚੁੱਕ ਜੂੰਗਾ ਤੁਰਕੀ।
ਕੱਲੇ ਵਗ ਜਾਏਗਾ?
ਆਹੋ
ਜਾ ਜਾ। ਓਹੋ ਨੀ ਭੂਆ, ਜਦੋਂ ਤੇਰੇ ਕੋਲੇ ਗੱਲਾਂ ਕਰੀ ਜਾਂਦੀਆਂ ਜੀ, ਘੱਟ ਤੋਂ ਘੱਟ ਮੈਨੂੰ ਤਾਂ ਦੱਸ ਦਿੰਦੀ, ਮੈਂ ਤਾਂ ਆਖਿਆ ਉਹੀ ਗਲਦੀਆਂ ਕਿੱਧਰੇ ਜਾਂਦੀਆਂ।
ਨਹੀਂ ਮੈਂ ਕਿੱਥੋਂ, ਉਹ ਤਾਂ ਗੱਲਾਂ ਕਰਨ ਦੀਆਂ ਲੱਗੀਆਂ ਸੀ ਕੰਨ, ਤੂੰ ਤਾਂ ਜਮੀ ਨੀ ਗੱਲ ਦਾ ਖਿਆਲ ਕਰਿਆ, ਉੱਥੇ ਕੰਮ ਹੀ ਕ- ਕਰੀ ਗਈਆਂ ਕੱਲਾ।
ਫਿਰ ਭੂਆ ਹੁਣ ਕੰਮ ਵੀ ਕਰਨੇ ਪੈਂਦੇ ਆ, ਕੰਮ ਕੌਣ ਕਰੇ? ਇਹਨਾਂ ਨੇ ਤਾਂ ਤਪਾ ਰੱਖਿਆ। ਚਲ ਆ ਜਾ ਭੂਆ, ਦੇਖੀ ਜੂ ਕਿਵੇਂ ਬਣਦੀ ਆ ਹੁਣ।
ਮੈਂ ਤਾਂ ਪੂਰੀ ਉਹਨਾਂ ਚ ਬਿੜਕ ਰੱਖੀ, ਮੈਂ ਕਿਹਾ ਕੀ ਗੱਲਾਂ ਕਰੀ ਜਾਂਦੀਆਂ ਨੇ, ਕੀ ਬੋਲਦੀਆਂ ਨੇ।
ਕੋਈ ਨੀ ਭੂਆ, ਚੱਲ ਦੇਖੀ ਜੂ ਹੁਣ ਤਾਂ ਜਿਵੇਂ ਬਣੂ।
ਆ ਜਾ ਆ ਜਾ ਭੈਣੇ, ਸ਼ੁਕਰ ਹੈ ਸੌਦਾ ਨਹੀਂ ਕਰਿਆ ਤੀ, ਨਹੀਂ ਤਾਂ ਹੋਰ ਹੀ ਪੰਗਾ ਖੜਾ ਹੋ ਗਿਆ ਤੀ।
ਚੱਲ ਭਾਈ ਪੰਜਾਹ ਲੱਖ ਰੁਪਇਆ ਦਿੰਦੇ ਸੀ।
ਉਹ ਬੇਬੇ ਤੂੰ ਕਾਮਲੀ ਐ, ਉਹ ਕਰੋੜ ਨੂੰ ਕੀਲਾ ਵੇਚਿਆ ਇਹਨਾਂ ਨੇ ਫੈਕਟਰੀ ਵਾਲਿਆਂ ਨੂੰ। ਉਹ ਤਾਂ ਮੇਰੀ ਗੱਲ ਸੁਣ ਲੈ, ਪੰਜਾਹ ਤਾਂ ਦੇਣੀ ਤੀ ਉਹਨਾਂ ਨੇ, ਸ਼ੁਕਰ ਹੈ ਜੇ ਸੌਦਾ ਨਹੀਂ ਕਰਿਆ।
ਆਪਾਂ ਪੂਰੇ ਪੰ- ਉਹਨੂੰ ਕਰੋੜ ਦੀ ਕੀਲਾ ਦੇਵਾਂਗੇ, ਪੰਜਾਹ ਲੱਖ ਸਾਨੂੰ ਵੀ ਭੈਣੇ ਬਚ ਰਹੂਗਾ।
ਨਾ ਭਾਈ, ਮੇਰੀ ਗੱਲ ਸੁਣ ਲਾ, ਜੇ ਤਾਂ ਤੂੰ ਗੱਲ ਇਹ ਕਰਦਾ ਸਿੱਧੀ ਤਾਂ ਮੈਂ ਵੀ ਸਿੱਧੀ ਆ।
ਹੈ
ਦੇਖ, ਜੇ ਮੈਂ ਜੇ ਤੂੰ ਮੈਨੂੰ ਪੰਜਾਹ ਲੱਖ ਰੁਪਏ ਦੇ ਦੇਗਾ, ਜੇ ਪੰਜਾਹ ਲੱਖ ਦੀ ਤੈਨੂੰ ਬਚਤ ਹੁੰਦੀ ਆ, ਮੈਨੂੰ ਕਿਹੜਾ ਕੋਈ ਨਫਾ ਨੁਕਸਾਨ ਆਗਾ? ਤੈਨੂੰ ਨੁਕਸਾਨ ਆ, ਤੈਨੂੰ ਨਫਾ ਗਾ, ਉਹ ਤੇਰੇ ਤੇਰੀ ਗੱਲ ਹੈਗੀ।
ਚਲੋ ਜੋ ਘਰੇ ਜਾ ਕੇ ਗੱਲ ਕਰਦੇ ਨੇ, ਮੇਰੀ ਭੂਆ ਆਈ ਤੀ ਨਾ ਹਰਪ੍ਰੀਤ ਨਾਲ।
ਜੇ ਤਾਂ ਭਾਈ ਹੁਣ ਤੇਰੀ ਬਹੂ ਨਾਸਾਂ ਜਿਹੀਆਂ ਚੱਕੂਗੀ, ਮੈਂ ਤੈਨੂੰ ਦੱਸ ਦਿੰਦਾ ਤੇਰੀ ਭੂਆ ਤੇ ਤੇ
ਉਹ ਲੈ ਲੈ, ਮੈਂ ਜ਼ਿੰਮੇਵਾਰ, ਮੈਂ ਆ, ਮੈਂ ਜ਼ਿੰਮੇਵਾਰ ਆ।
ਭਾਈ ਮੇਰੀ ਗੱਲ ਸੁਣ ਲਾ, ਭਰਜਾਈ
ਆ ਜਾਓ ਆ ਜਾਓ।
ਭੂਆ ਮੇਰੀ, ਮੈਂ ਬਹੂ ਨੂੰ ਕੁੱਟਾਂਗੇ ਫਿਰ।
ਚੁੱਪ ਕਰ, ਚੁੱਪ ਕਰ ਮਾਂ, ਮੇਰੀ ਗੱਲ ਸੁਣ ਲਾ। ਭਰਜਾਈ ਦਾ ਤਾਂ ਚੱਲ ਭਈ ਹੱਕ ਬਣਦਾ ਗਾ, ਚੱਲ ਭਈ ਸੁਣ ਘਰ ਦੀ ਗੱਲ ਆ, ਭੂਆ ਨੂੰ ਬੁਲਾਉਣ ਦੀ ਕੀ ਲੋੜ ਸੀ? ਮੈਨੂੰ ਇਸ ਗੱਲ ਤੇ ਗੁੱਸਾ ਗਾ।
ਉਹ ਭੈਣੇ ਭੂਆ ਕੀ ਬਗਾਨੀ ਤੀ, ਇਸੇ ਘਰ ਦੀ ਧੀ ਤੀ ਆ।
ਭਾਈ ਮੇਰੀ ਗੱਲ ਸੁਣ, ਪਹਿਲਾਂ ਕਦੇ ਭੂਆ ਕੋਲ ਗੱਲ ਕਰੀਏ ਕਦੇ? ਅੱਜ ਉਹਨੇ ਪਟਕ ਤੇਰੇ ਭੂਆ ਨੂੰ ਫੋਨ ਲਾਤਾ।
ਕੋਈ ਨਹੀਂ ਕੋਈ, ਮੈਂ ਕਹਿ ਦੂੰ ਭੂਆ ਨੂੰ, ਭੂਆ ਦੀ ਭਾਈ ਗਲਤੀ ਹੈ, ਕੋਈ ਨਹੀਂ, ਆਹ ਵੱਡੀ ਗਲਤੀ ਹੋ ਗਈ ਤੀ ਸੋਤੋਂ।
ਭੂਆ ਦਾ ਕਹਤਾ ਭੂਆ ਨੇ
ਬੁਲਾ ਕੁਛ ਬੋਲੀ, ਮੈਨੂੰ ਬੁਲਾਇਆ ਅਰਖਾ ਆ।
ਹਾਂ ਬੇਬੇ ਡਿੱਗਣਾ ਪਈ
ਜੇ ਤੁਸੀਂ ਮੇਰੇ ਨਾਲ ਸਿੱਧੇ ਭਾਈ, ਮੈਂ ਵੀ ਤੁਹਾਡੇ ਨਾਲ ਸਿੱਧੀ ਹੈਗੀ।
ਆ ਤਾਂ ਬਾਲਾ ਵਧੀਆ ਹੋ ਗਿਆ ਜਿਹੜਾ ਸੌਦਾ ਨਹੀਂ ਕਰਿਆ, ਬਚਤ ਰਹੇਗੀ ਭਾਈ, ਬਾਲੀ ਗੱਲ ਮਾੜੀ ਹੋ ਗਈ ਤੀ।
ਇੰਨਾ ਕੁ ਤਾਂ ਫਿਰ ਅਸੀਂ ਵੀ ਜਾਣਦੀਆਂ ਸੀ।
ਹਾਂ ਲੈ ਆ ਆ ਖੜੀ ਐ ਹਰਪ੍ਰੀਤ, ਭੈਣ ਨੂੰ ਤੇ ਬੇਬੇ ਨੂੰ ਕੁਛ ਨਹੀਂ ਬੋਲਣਾ ਤੂੰ। ਭੂਆ ਹੁਣ ਤੂੰ ਵੀ ਕੁਛ ਨਹੀਂ ਕਹਿਣਾ ਭਾਈ।
ਨਾ ਪੁੱਤ, ਮੈਂ ਤਾਂ ਕੀ ਬੋਲਣਾ, ਮੈਂ ਤਾਂ ਪਹਿਲਾਂ ਵੀ ਕਿਹੜਾ ਕੀ।
ਹਾਂ ਇਹ ਤਾਂ ਗੱਲ ਬਾਲੀ ਖਰਾਬ ਹੋ ਗਈ ਤੀ, ਇਹ ਤਾਂ ਹਰਪ੍ਰੀਤ ਦਾ ਆਈਡੀਆ ਸਹੀ ਤੀ, ਖੇਤ ਵਾਲਿਆਂ ਦੇ ਬਾਗੀਆਂ ਤੀ, ਕਰੋੜ ਦਾ ਕਿੱਲਾ ਵਿਕੇ ਤੇ ਉਹਨਾਂ ਦਾ ਪੰਜਾਹ ਲੱਖ ਚ ਹੀ ਲੈਣ ਨੂੰ ਫਿਰਦੇ ਤੇ ਕਿੱਲਾ।
ਅੱਛਾ,
ਚੱਲ ਕੋਈ ਨਹੀਂ ਭਾਈ, ਜਿਵੇਂ ਤੇਰਾ ਬਾਈ ਕਹਿੰਦਾ ਉਵੇਂ ਕਰ ਲਾ, ਮੈਂ ਤੈਨੂੰ ਦੱਸਾਂ।
ਹਾਂ
ਮੈਂ ਤਾਂ ਕਹਿਦਾ ਫਿਰ, ਮੈਂ ਤਾਂ ਬਾਈ ਨਾਲ ਜਿਵੇਂ ਕਹੂਗਾ ਭਾਈ ਉਵੇਂ ਕਰ ਲੂੰਗੀ।
ਹਾਂ
ਜੇ ਬਾਈ ਮੇਰੇ ਨਾਲ ਸਿੱਧਾ, ਭਾਈ ਮੈਂ ਇਹਨਾਂ ਨਾਲ ਸਿੱਧੀ ਆ।
ਆਪਾਂ ਤਾਂ ਇੱਕ ਫੈਸਲਾ, ਮੇਰੀ
ਚੱਲ ਫਿਰ ਕਿਵੇਂ ਮਰਜ਼ੀ
ਹਾਂ,
ਗੱਲ ਸੁਣੋ, ਗੱਲ ਤਾਂ ਸੁਣ ਲਓ, ਇੱਕ ਫੈਸਲਾ ਕਰਿਆ ਹੁਣ ਆਪਾਂ ਵੇਚਾਂਗੇ ਕਰੋੜ ਦਾ ਕਿੱਲਾ, ਪੰਜਾਹ ਭੈਣ ਨੂੰ ਪੰਜਾਹ ਲੱਖ ਭੈਣ ਨੂੰ ਦੇ ਦਿਆਂਗੇ, ਪੰਜਾਹ ਆਪਾਂ ਨੂੰ ਬਚ ਰਹੂਗਾ,
ਕਰ ਲਾ, ਆ ਜਾ ਭੂਆ, ਅਸੀਂ ਨੀ ਵਿੱਚ ਬੋਲਦੀਆਂ। ਹਾਂ
ਕਿਵੇਂ ਕਰੋ ਪੁੱਤ ਤੁਸੀਂ ਆਪ ਸਾਰੇ ਤਿੰਨੇ, ਅਸੀਂ ਤਾਂ ਅੰਦਰ ਜਾਂਦੀਆਂ, ਮੈਂ ਇੱਥੇ ਹਰਪ੍ਰੀਤ ਦਾ।
ਆਪਾਂ ਵੀ ਕੋਠੀ ਪਾ ਲਾਂਗੇ। ਚੱਲ ਠੀਕ ਆ ਭੂਆ,
ਆ ਜਾ
ਕਰ ਲਾ ਮਸਲਾ।
ਵਧੀਆ ਕਰਿਆ ਤੁਸੀਂ।
ਆ ਜਾ ਤੇ ਤੂੰ ਮਸਲਾ ਲੋਟ ਕਰ ਆਪਦਾ।
ਆਹੋ, ਤੂੰ ਤੇ ਜਾ ਅੰਦਰ
ਆ ਲੈ ਆ ਲੈ,
ਭ-
ਦੇਖ ਲੈ।
ਮੈਂ ਤੁਹਾਨੂੰ ਕਿਹਾ ਤੀ ਨਾ,
ਭਰਜਾਈ ਤਾਂ ਸਿੱਧੀ ਆ ਨਾ, ਭਰਜਾਈ ਤਾਂ ਸਿੱਧੀ ਆ। ਆ ਭੂਆ ਆ ਭੂਆ ਉਂਗਲਾਂ ਲਾਉਂਦੀ ਆ
ਆਓ ਹੈ, ਹਾਂ
ਉਹ
ਤੂੰ।
ਕਲਾਂ ਦਾ ਮੂਲ ਆ ਇਹ ਭੂਆ, ਕਲਾਂ ਦਾ ਮੂਲ ਆ ਇਹ, ਇਹ ਨੀ ਵਰਤਣ ਦਿੰਦੀ ਇਹਨਾਂ ਨੂੰ।
ਵਿਚਾਰੀ ਉਹਦੇ ਤਾਂ ਆਉਣੀ ਤੀ ਜਦੋਂ ਫੋਨ ਕਰਦਾ, ਉਹਦਾ ਕੋਈ ਕਸੂਰ ਨਹੀਂ ਵਿਚਾਰੀ ਦਾ। ਆ ਜਾਓ ਆ ਜਾਓ ਆ ਜਾਓ।
ਭੂਆ ਹੀ ਭੂਆ ਹੀ ਸਿਖਾਉਂਦੀ ਸਾਰੀਆਂ ਗੱਲਾਂ।
ਚੱਲ ਕੋਈ ਨਾ, ਮੈਨੂੰ ਕੀ ਹੈਗਾ, ਮੈਂ ਇਹ ਆਪਦੇ ਘਰੇ ਵਗ ਜੂ, ਮੈਂ ਆਪਦੇ ਘਰੇ ਵਗ ਜੂੰਗੀ। ਕਰੀ ਜਾਂਦੇ ਜਿਹੜਾ ਕੁਛ ਕਰਦੀ ਆ।